ਉਹ ਉੱਥੇ ਲਗਭਗ ਮੈਨੂੰ ਇਹ ਮੇਰਾ ਮੰਨਣਾ ਹੈ ਵੀ ਇੱਕ ਪਾਸੜ ਸੀਟ ਆ ਉਹ, ਅੰਮ੍ਰਿਤਪਾਲ ਸਿੰਘ ਉੱਥੋਂ ਜਿੱਤਿਆ ਹੋਊਗਾ, ਚਾਹੇ ਉਹ ਕੋਈ ਹਿੰਦੂ ਭਰਾ ਹੋਵੇ। Kamaljit anmol ਦੇ ਲਈ ਭਗਵੰਤ ਸਿੰਘ ਮਾਨ ਦਾ ਪੱਬਾਂ ਭਾਰ ਜ਼ੋਰ ਲੱਗਿਆ ਹੋਇਆ, ਕਿਉਂਕਿ ਉਹ ਇੱਕੋ ਸੀਟ ਹੈ ਜਿਹੜੀ ਭਗਵੰਤ ਸਿੰਘ ਮਾਨ ਨੇ ਮਰਜ਼ੀ ਨਾਲ ਦਿੱਤੀ ਹੈ।
ਭਗਵੰਤ ਮਾਨ ਨੇ ਆਪਣੇ ਜਿਗਰੀ ਯਾਰ ਨੂੰ ਜਿਤਾਉਣ ਫਰੀਦਕੋਟ ਭੇਜਿਆ, ਆਊਟ ਆਫ ਸਿਲੇਬਸ ਆ ਗਿਆ ਸਰਬਜੀਤ ਖਾਲਸਾ ਕੇ।
ਬਿਲਕੁਲ।
Kamaljit anmol ਦੀ ਸਾਇਲੈਂਟ ਵੋਟ ਬਹੁਤ ਹੈ, ਕਿਤੇ ਉਹੀ ਸੋਸ਼ਲ ਮੀਡੀਆ ਦੀ ਚੱਲੀ ਵੇਵ ਕਿਤੇ ਵੋਟਾਂ ਦੇ ਵਿੱਚ ਨਾ ਪੈਂਚਰ ਹੋ ਜਾਵੇ।
ਹੁਣ ਗੋਲਡੀ ਪਿੰਡਾਂ 'ਚ ਪ੍ਰੋਗਰਾਮ ਕਰੀ ਜਾਂਦਾ, ਮੀਤ ਹੇਅਰ ਘਰੋਂ ਨਹੀਂ ਨਿਕਲਦਾ। ਜੇ ਤਾਂ ਉੱਥੋਂ ਇਲੈਕਸ਼ਨ ਲੜਦਾ, ਲੜਦਾ ਨਹੀਂ, ਲੜਦਾ ਤੇ ਜਿੱਤ ਕੇ ਆਉਣਾ, ਤੈਨੂੰ ਕਿਸੇ ਨਾ ਕਿਸੇ ਤਰੀਕੇ ਚਾਹੇ ਕਿਵੇਂ ਵੀ ਕਰੀਏ ਇਹਨਾਂ ਚੀਜ਼ਾਂ 'ਚੋਂ ਤੈਨੂੰ ਬਾਹਰ ਕੱਢ ਦਿੱਤਾ ਜਾਊ। ਢੀਂਡਸਾ ਸਾਹਿਬ ਵੀ ਮੈਨੂੰ ਇਹ ਲੱਗ ਰਿਹਾ ਵੀ ਬੜੇ ਖੁੱਲ੍ਹ ਕੇ ਉਹਨਾਂ ਨੂੰ ਇਹ ਲੱਗ ਰਿਹਾ ਵੀ ਨਹੀਂ, ਇੱਕ ਸੱਚੇ ਬੰਦੇ ਦਾ ਸਾਥ ਦੇਈਏ।
ਵੀ ਢੀਂਡਸਾ ਸਾਹਿਬ ਸਿਮਰਨਜੀਤ ਮਾਨ ਦਾ ਅੰਦਰ ਖਾਤੇ ਸਾਥ ਦੇ ਰਹੇ।
ਮੀਤ ਹੇਅਰ ਸਾਹਿਬ ਉਸੇ ਆਪ ਦਾ ਕੋਈ ਕਾਫਲਾ ਲਿਜਾ ਰਹੇ ਸੀ ਤੇ ਜਦੋਂ ਮੀਤ ਹੇਅਰ ਸਾਹਿਬ ਨੇ ਉਹ ਕਾਫਲਾ ਵੇਖਿਆ ਵੀ ਇਹ Simranjit Singh Mann ਸਾਹਿਬ ਦਾ ਜਾ ਰਿਹਾ ਨਾ, ਉਹਨਾਂ ਨੇ ਗੱਡੀਆਂ ਮੋੜ ਕੇ ਤੇ ਉਸੇ ਰੋਡ ਤੋਂ ਵਾਪਸ ਕਰ ਲਈਆਂ ਸੀ। ਇਹ ਸੱਚਾਈ ਹੈ। ਕੋਈ ਵੀ ਲੀਡਰ ਨਹੀਂ ਦੇਖ ਸਕਦਾ ਵੀ ਮੇਰੇ ਮਗਰ 10 ਗੱਡੀਆਂ, ਅਗਲਾ 1000 ਗੱਡੀ ਲਈ ਆਉਂਦਾ। ਅੰਮ੍ਰਿਤਪਾਲ ਸਿੰਘ ਨੂੰ ਦੋ ਤਿੰਨ ਚੀਜ਼ਾਂ ਇਹ ਛੱਡਣੀਆਂ ਪੈਣਗੀਆਂ। ਇੱਕ ਤਾਂ ਓਵਰ ਜਿਹੜੇ ਆਪਾਂ ਗਰਮ ਬਿਆਨ, ਇੱਕ ਜਿਹੜੀ ਅਸੀਂ ਸਿਰਫ ਤੇ ਸਿਰਫ ਚੱਕ ਦਿਓ ਤੇ ਠੋਕ ਦਿਓ, ਉਹ ਗੱਲ ਛੱਡਣੀ ਪਊਗੀ। ਹਾਂ, ਪੰਥਕ ਕੰਮ ਉਹ ਬਹੁਤ ਸੋਹਣਾ ਕਰ ਰਹੇ ਆ ਵੀ ਭਾਈ ਬਾਣੀ ਨਾਲ ਜੁੜੋ ਤੇ ਬਾਣੇ ਨਾਲ ਜੁੜੋ।
ਤਿੰਨਾਂ ਸੀਟਾਂ ਦੇ ਉੱਤੇ ਸਾਇਲੈਂਟ ਵੋਟ ਨੂੰ ਬਹੁਤ ਵੱਡੀ ਤਾਕਤ ਮੰਨਿਆ ਜਾ ਰਿਹਾ ਹੈ। ਜਿਹੜੇ ਲੋਕ ਤਾਂ ਹੱਕ ਦੇ ਵਿੱਚ ਨੇ ਉਹ ਖੁੱਲ੍ਹ ਕੇ ਬੋਲ ਰਹੇ, ਪਰ ਜਿਹੜੇ ਲੋਕ ਬੋਲ ਨਹੀਂ ਰਹੇ, ਜਿਹੜੇ ਸਾਇਲੈਂਟ ਨੇ, ਉਹਨਾਂ ਨੇ ਰੁੱਖ ਕਹਿੰਦੇ ਚੇਂਜ ਕਰ ਦੇਣਾ ਸੀ।
ਜੇ ਬਠਿੰਡਾ ਸੀਟ ਬਾਈ ਜੀ ਹਰਸਿਮਰਤ ਕੌਰ ਬਾਦਲ ਗਈ ਹਾਰ, ਉਦੋਂ ਬਾਅਦ ਚ ਜਿੰਦੇ ਲੱਗ ਜਾਣੇ ਆ। ਸਾਨੂੰ ਹਿੰਦੂ ਭਰਾਵਾਂ ਨੂੰ ਉਵੇਂ ਹੀ ਰੱਖਣਾ ਪਊਗਾ, ਕਿਉਂਕਿ ਸਾਡਾ ਇਤਿਹਾਸ ਹੈ ਸਾਡੇ ਗੁਰੂ ਸਾਹਿਬਾਂ ਦੇ ਨਾਲ ਸਾਡੇ ਰਾਜਾਂ ਦੇ ਵਿੱਚ, ਕਿਉਂਕਿ ਸਾਡਾ ਤਾਂ ਜਿਹੜਾ ਖਜ਼ਾਨਾ ਸੀ ਉਹ ਵੀ ਦੀਵਾਨ ਟੋਡਰਮੱਲ ਵਰਗਿਆਂ ਨੇ ਸਾਂਭਿਆ, ਸਾਡੇ ਪਿੱਛੇ ਕੁਰਬਾਨੀਆਂ ਵੀ ਕੀਤੀਆਂ। ਇੱਥੇ ਇੱਕ ਖਾਲਸੇ ਦਾ ਰਾਜ ਹੋਵੇ, ਖਾਲਿਸਤਾਨ ਤਾਂ ਨਹੀਂ ਪਰ ਖਾਲਸੇ ਦਾ ਰਾਜ ਜ਼ਰੂਰ ਹੋਵੇ। ਖਾਲਸੇ ਦਾ ਰਾਜ ਹੋਵੇ ਤੇ ਖਾਲਸੇ ਦੇ ਰਾਜ ਦੇ ਵਿੱਚ ਹਿੰਦੂ, ਮੁਸਲਮ, ਈਸਾਈ ਤੱਕ ਇੱਥੇ ਸੰਤੁਸ਼ਟ ਫੀਲ ਕਰੇ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ mitti ਦੇ ਨਾਲ ਤੇ ਮੈਂ ਹਾਂ ਕਰਨ। ਕੀ ਪੰਜਾਬ ਦੇ ਵਿੱਚ ਬਣੀ ਪੰਥਕ ਹਵਾ ਨੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ ਨੀਂਹ ਧਰ ਦਿੱਤਾ ਹੈ? ਕਿਉਂਕਿ ਚੋਣਾਂ ਨੇ ਤੇ ਇਸ ਚੋਣਾਂ ਨੂੰ 2027 ਦਾ ਸੈਮੀਫਾਈਨਲ ਕਰਕੇ ਵੀ ਦੇਖਿਆ ਜਾ ਰਿਹਾ ਹੈ। ਪੰਜਾਬ ਦੇ ਵਿੱਚ ਇੱਕ ਵੱਡਾ ਖਲਾਅ ਹੈ ਪੰਜਾਬ ਦੀ ਆਪਣੀ ਖੇਤਰੀ ਪਾਰਟੀ ਦਾ, ਕੀ ਉਹ ਖਲਾਅ ਭਰਨ ਜਾ ਰਿਹਾ ਹੈ ਜਾਂ ਉਹੋ ਜਿਹੀ ਲਹਿਰ ਬਣ ਰਹੀ ਹੈ? ਇਨ ਸਾਰਾ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ sehajpal brar ਨੇ, ਯੂਥ ਦੇ ਲੀਡਰ ਨੇ ਤੇ ਸੰਗਰੂਰ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਸੰਗਰੂਰ ਦੇ ਵਿੱਚ ਸਿਮਰਨਜੀਤ ਮਾਨ ਦੇ ਲਈ ਪ੍ਰਚਾਰ ਕਰ ਰਹੇ। ਬਰਾੜ ਸਾਹਿਬ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ, ਸ਼ੁਕਰੀਆ ਬਹੁਤ ਬਹੁਤ।
ਬਾਈ, ਸਭ ਤੋਂ ਪਹਿਲਾਂ ਇਹਨਾਂ ਤਿੰਨਾਂ ਸੀਟਾਂ ਦਾ ਵਿਸ਼ਲੇਸ਼ਣ ਕਰਦੇ ਹਾਂ, ਫਿਰ ਦੇਖਦੇ ਹਾਂ ਇਹਦਾ ਭਵਿੱਖ ਦੇ ਵਿੱਚ ਕੀ ਅਸਰ ਹੁੰਦਾ ਹੈ। ਫਰੀਦਕੋਟ ਖਡੂਰ ਸਾਹਿਬ ਤੇ ਸੰਗਰੂਰ ਕੀ ਚੱਲ ਰਿਹਾ, ਤੁਹਾਨੂੰ ਕੀ ਲੱਗਦਾ?
ਦੇਖੋ, ਖਡੂਰ ਸਾਹਿਬ ਦੀ ਜੇ ਆਪਾਂ ਸੀਟ ਦੀ ਗੱਲ ਕਰੀਏ ਤਾਂ ਉੱਥੇ ਜਦੋਂ ਹੀ ਅੰਮ੍ਰਿਤਪਾਲ ਸਿੰਘ ਦਾ ਨਾਂ ਅਨਾਉਂਸ ਹੋਇਆ, ਇਹ ਸਾਡੀ ਕੌਮ ਦਾ ਕਹਿਣਾ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਨਾਲ ਜਿਹੜਾ ਹੈਗਾ ਧੱਕਾ ਹੋਇਆ, ਉਸਨੇ ਨੌਜਵਾਨਾਂ ਨੂੰ ਸਿੱਖੀ ਪੰਥ ਵੱਲ ਮੋੜਿਆ ਸੀ ਜਿਹੜੇ ਭਟਕ ਚੁੱਕੇ ਸੀਗੇ, ਚਾਹੇ ਉਹ ਨਸ਼ਿਆਂ ਵੱਲ ਜਾਂ ਮਾੜੇ ਕੰਮਾਂ ਵੱਲ। ਤਾਂ ਜਦੋਂ ਹੀ ਉਹਨਾਂ ਦਾ ਨਾਂ ਜਿਹੜਾ ਹੈਗਾ ਪਰਿਵਾਰ ਨੇ ਜਾਂ ਖੁਦ ਨੇ ਉਹਨਾਂ ਨੇ ਅਨਾਉਂਸ ਕੀਤਾ ਵੀ ਭਾਈ ਅਸੀਂ ਇਲੈਕਸ਼ਨ ਲੜਾਂਗੇ, ਉਹ ਵੇਵ ਇਸ ਤਰੀਕੇ ਨਾਲ ਬਣੀ ਹੈ ਵੀ ਉਹ ਇਸ ਸਪੀਡ 'ਚ ਬਣੀ ਹੈ, ਉਹ ਅਸੀਂ ਸਮਝ ਨਹੀਂ ਸਕੇ ਆਪਾਂ ਪੰਜਾਬ ਵਾਲੇ। ਗੱਲ 99 ਵਾਲੀ ਹੋਈ ਹੈ ਇਹ, ਜਿਵੇਂ 99 'ਚ ਗੱਲ ਹੋਈ ਸੀ ਨਾ ਵੀ ਉਹ ਪੰਥਕ ਲਹਿਰ ਨਾ ਇੱਕ ਦਿਨ ਲਈ ਇੱਕ ਸਟੈਪ ਤੋਂ ਕਿਸੇ ਅੱਗੇ ਪਿੱਛੇ ਕਿਸੇ ਨੂੰ ਨਹੀਂ ਮੁੜੀ, ਉਹ ਸਿੱਧੀ ਅੱਗੇ ਨੂੰ ਜਾ ਰਹੀ ਤੇ ਰੱਬ ਮੱਤ ਵੀ ਮਾਰ ਦਿੰਦਾ ਇਹੋ ਜਿਹੇ ਕੰਮਾਂ 'ਚ ਕਈਆਂ ਦੀ। ਵਿਰਸਾ ਸਿੰਘ ਵਲਟੋਹਾ ਦੀ ਮੱਤ ਮਾਰਤੀ ਇਸ, ਕਿਉਂਕਿ ਐਡੇ ਵੱਡੇ ਲੀਡਰ ਜਿਨ੍ਹਾਂ ਨੇ ਚੰਮਦੀਆਂ ਚਲਾਈਆਂ ਹੋਣ, ਤੇ ਜਦੋਂ ਉਹਨਾਂ ਨੂੰ ਲੱਗੇ ਵੀ ਸਾਡੇ ਅੱਗੇ ਆ ਕੇ 28-30 ਸਾਲ ਦਾ ਨੌਜਵਾਨ, ਸਾਨੂੰ ਕੋਈ ਪੁੱਛਦਾ ਹੀ ਨਹੀਂ, ਅਸੀਂ ਪਿੰਡਾਂ 'ਚ ਜਾਂਦੇ ਹਾਂ। ਵਲਟੋਹਾ ਸਾਹਿਬ ਨੇ ਆਪਦੇ ਮੂੰਹੋਂ ਸਪੀਚਾਂ ਪਾ ਪਾ ਕੇ ਤੇ ਆਪ ਲੋਕਾਂ ਤੋਂ ਗਾਲਾਂ ਤੇ ਮਾੜੇ ਕਮੈਂਟ ਸੁਣੇ। ਜਦੋਂ ਉਹਨਾਂ ਦੀ ਵੀ ਆਪਦੀ ਚਲੋ ਵਲਟੋਹਾ ਸਾਹਿਬ ਨਾਲ ਵੀ ਮਾੜੀ ਹੋਈ ਤੇ ਉਦੋਂ ਬਾਅਦ 'ਚ ਉਹਨਾਂ ਨੇ ਕਿਹਾ ਵੀ ਭਾਈ ਪਾਰਟੀ ਲਈ ਮੈਂ ਮਾੜੀਆਂ ਸੁਣ ਰਿਹਾ, ਹੁਣ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਤੁਸੀਂ ਵੀ ਆਓ, ਤੇ ਬਾਦਲ ਸਾਹਿਬ ਵੀ ਉੱਥੇ ਪਹੁੰਚ ਗਏ, ਉਹ ਵੀ ਆਪਦੀ ਇਨਸਲਟ ਕਰਾ ਕੇ ਆ ਗਏ। ਅੰਮ੍ਰਿਤਪਾਲ ਸਿੰਘ ਜਿਹੜਾ ਹੈਗਾ ਉਹ ਉੱਥੇ ਲਗਭਗ ਮੈਨੂੰ ਇਹ ਮੇਰਾ ਮੰਨਣਾ ਹੈ ਵੀ ਇੱਕ ਪਾਸੜ ਸੀਟ ਆ ਉਹ, ਅੰਮ੍ਰਿਤਪਾਲ ਸਿੰਘ ਉੱਥੋਂ ਜਿੱਤਿਆ ਹੋਊਗਾ, ਚਾਹੇ ਉਹ ਕੋਈ ਹਿੰਦੂ ਭਰਾ ਹੋਵੇ ਚਾਹੇ ਮੁਸਲਿਮ ਹੋਵੇ, ਤੇ ਬਾਕੀ ਮਾਝੇ 'ਚ ਉੱਥੇ ਬੈਠਾ ਸਾਰਾ ਹੈਗਾ ਸਿੱਖ ਪਰਿਵਾਰ। ਇੱਕ ਪਾਸੇ ਇਹ ਸੀਟ ਅੰਮ੍ਰਿਤਪਾਲ ਸਿੰਘ ਦੀ ਕਲੀਅਰ ਹੋਊਗੀ ਇਹ। ਪਰ ਜੇ ਆਪਾਂ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਆਪਣੇ ਫਰੀਦਕੋਟ ਦੀ, ਫਰੀਦਕੋਟ 'ਚ Kamaljit anmol ਨੂੰ ਟਿਕਟ ਮਿਲਣ ਤੋਂ ਪਹਿਲਾਂ congress ਦਾ ਇੱਕ ਬਹੁਤ ਵਧੀਆ ਲੀਡਰ ਸੀ ਉੱਥੇ ਪਰਮਿੰਦਰ ਡਿੰਪਲ, ਪਰ ਜੇ ਉਹਨੂੰ ਟਿਕਟ ਦਿੰਦੀ ਪਾਰਟੀ ਪਹਿਲਾਂ, ਉੱਥੋਂ ਉਹੀ ਬੰਦਾ, ਸਰਵੇ ਵੀ ਹੈ, ਸੱਚਾਈ ਇਹ ਸਰਵੇ ਹੈ, ਉੱਥੋਂ ਪਰਮਿੰਦਰ ਸਿੰਘ ਡਿੰਪਲ ਸੀਟ ਕੱਢਦਾ ਸੀ। ਪਰ ਉੱਥੋਂ ਭਗਵੰਤ ਸਿੰਘ ਮਾਨ ਦੇ ਨਿੱਜੀ ਆਪਦੇ ਦੋਸਤ 8ਵੀਂ ਜਮਾਤ ਤੋਂ ਜਿਹੜੇ ਇਕੱਠੇ ਪੜ੍ਹੇ ਆ, Kamaljit anmol ਸਾਹਿਬ, ਉਹਨਾਂ ਨੂੰ ਟਿਕਟ ਦਿੱਤੀ ਤੇ ਉਹਨਾਂ ਨੂੰ ਇਲੈਕਸ਼ਨ ਲਈ ਉੱਥੇ ਉਤਾਰ ਦਿੱਤਾ ਗਿਆ, ਕਿਉਂਕਿ ਉਹ ਐਸਸੀ ਸੀਟ ਹੈ ਤੇ ਕਰਮਜੀਤ ਸਿੰਘ ਅਨਮੋਲ ਨੂੰ ਉਤਾਰਿਆ। ਉੱਥੇ ਕਿਤੇ ਨਾ ਕਿਤੇ ਮੈਨੂੰ ਇਹ ਚੀਜ਼ ਦੇਖਣ ਨੂੰ ਮਿਲੀ, ਪਰ ਸਾਡੇ ਲੋਕਾਂ ਨੂੰ ਸਮਝ ਨਹੀਂ ਆਈ ਬਾਕੀ ਸੀਟਾਂ ਤੇ ਵੀ, ਵੀ ਅਸੀਂ ਕਹਿੰਦੇ ਅਸੀਂ ਝਾੜੂ ਵਾਲਾ ਬੰਦਾ ਖੜਾ, ਅਸੀਂ ਕਹਿੰਦੇ ਜਿੱਥੇ congress ਵਾਲਾ ਖੜਾ, ਅਸੀਂ ਝਾੜੂ ਨੂੰ ਨਹੀਂ ਵੋਟ ਪਾਉਣੀ, ਅਸੀਂ congress ਨੂੰ ਪਾਉਣੀ ਹੈ। ਪਰ ਝਾੜੂ ਤੇ congress INDIA ਦੇ ਝੰਡੇ ਥੱਲੇ ਇਕੱਠੇ ਹੋ ਕੇ ਇਕੱਠੇ ਇਲੈਕਸ਼ਨ ਲੜ ਰਹੇ ਆ।
ਬਿਲਕੁਲ, ਦੇਖਿਆ ਆਪਾਂ ਕੇਜਰੀਵਾਲ ਸਾਹਿਬ ਹੁਣ ਚੰਡੀਗੜ੍ਹ ਦੇ ਵਿੱਚ ਤਿਵਾਰੀ ਦੇ ਨਾਲ ਐਨ ਉਹਦੇ ਹੱਕ 'ਚ ਭਾਸ਼ਣ ਦੇ ਰਹੇ ਸੀ, ਪੰਜਾਬ ਆਏ ਤਾਂ congress ਨੂੰ ਗਾਲਾਂ ਕੱਢਣ।
ਭਗਵੰਤ ਸਿੰਘ ਮਾਨ ਨੇ ਸੋਨੀਆ ਗਾਂਧੀ ਜੀ ਨੂੰ ਸਦਾ ਮਾੜਾ ਕਿਹਾ, ਗਾਂਧੀ ਪਰਿਵਾਰ ਨੂੰ ਮਾੜਾ ਕਿਹਾ। ਦਿੱਲੀ ਰੈਲੀ ਹੋਈ ਹੈ ਤੇ ਇਹਨਾਂ ਨੇ ਧੰਨਵਾਦ ਕੀਤਾ ਹੈ ਤੇ ਇਹਨਾਂ ਨੇ ਕਿਹਾ ਵੀ ਇਸ ਪਰਿਵਾਰ ਦੀਆਂ ਬਹੁਤ ਕੁਰਬਾਨੀਆਂ ਹੈ ਤੇ ਮੈਂ ਤੁਹਾਡੇ ਤੋਂ ਬਹੁਤ ਕੁਝ ਸਬਕ ਲੈਣਾ। ਇਹ ਭਗਵੰਤ ਸਿੰਘ ਮਾਨ ਦੀ ਸਪੀਚ ਹੈ, ਭਗਵੰਤ ਸਿੰਘ ਮਾਨ ਨੇ ਸੋਨੀਆ ਗਾਂਧੀ ਨੂੰ ਕਹੀ ਹੈ ਇਹ ਗੱਲ। ਪਰ ਸਾਡੇ ਲੋਕ ਇਹਨਾਂ ਗੱਲਾਂ ਨੂੰ ਚਲੋ ਸੁਣਦੇ ਨਹੀਂ। ਕਹਾਣੀ ਹੈ ਵੀ Kamaljit anmol ਨੂੰ ਜਦੋਂ ਉਤਾਰਿਆ, ਇੱਕ ਲਹਿਰ ਬਣੀ ਸੀ ਵੀ ਅਨਮੋਲ ਦੇ ਸਾਹਮਣੇ, ਕਿਉਂਕਿ congress ਨੇ ਦਿੱਤਾ ਸੀ ਮਾੜਾ ਚਿਹਰਾ, ਉਹ ਸਾਡੇ ਬੀਬੀ ਐ ਸਾਹੋ ਕਿ ਉਹਨਾਂ ਨੂੰ ਬਾਹਰੋਂ ਲਿਆਂਦਾ, ਮੌਕੇ ਤੇ ਪਤਾ ਸੀ ਵੀ ਇਹਨਾਂ ਨੂੰ ਵੋਟ ਪੈਣੀ ਨਹੀਂ, ਅਨਮੋਲ ਨੂੰ ਇੱਕ ਪਾਸੇ ਜਿਤਾ ਦਿਓ, 1.5 ਲੱਖ ਦੇ 1.75 ਲੱਖ ਤੇ ਉਸ ਬੰਦਾ ਉਹ ਜਿੱਤਦਾ ਸੀ, ਐਡੀ ਤਕੜੀ ਵੇਵ ਬਣੀ। ਪਰ ਉਦੋਂ ਬਾਅਦ ਚ ਜਿਹੜਾ ਫਰੀਦਕੋਟ ਹੈ ਲੋਕ ਸਭਾ, ਇਹ ਖਡੂਰ ਸਾਹਿਬ ਦੇ ਨਾਲ ਜਾ ਲੱਗਦਾ, ਸਾਈਡ ਤੋਂ ਪਿੱਛੋਂ ਨਾਲ ਜਾ ਲੱਗਦਾ, ਉਹ ਵੇਵ ਉੱਥੋਂ ਤੁਰੀ। ਤੇ ਬਾਕੀ ਧੰਨਵਾਦ ਆ ਸੋਸ਼ਲ ਮੀਡੀਆ ਵਾਲਿਆਂ ਦਾ, ਜਿਹੜੇ ਚਲਾਉਂਦੇ ਆ, ਕਮੈਂਟ ਕਰਦੇ ਆ, ਵੀਡੀਓ ਪਾਉਂਦੇ ਆ। ਇਹਨਾਂ ਨੌਜਵਾਨਾਂ ਨੇ ਉੱਥੋਂ ਲਹਿਰ ਸ਼ੁਰੂ ਕੀਤੀ ਤੇ ਇਹ ਲਹਿਰ ਆ ਗਈ ਫਰੀਦਕੋਟ। ਹੋਰ ਇਹ ਥੋੜਾ ਹੈਗਾ ਵੀ ਸਰਬਜੀਤ ਸਿੰਘ ਨੇ ਪਹਿਲਾਂ ਇਲੈਕਸ਼ਨ ਨਹੀਂ ਲੜੇ, ਇਹ ਥੋੜਾ ਹੈਗਾ ਵੀ ਸਰਬਜੀਤ ਸਿੰਘ ਦੇ ਪਰਿਵਾਰ ਨੇ ਨਹੀਂ ਇਲੈਕਸ਼ਨ ਲੜੇ, ਉਹਨੇ ਤਾਂ ਆਪ ਖੁਦ ਦੋ ਇਲੈਕਸ਼ਨ ਲੜੇ ਆ ਤੇ ਵਿਚਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਹੁੰਦੀਆਂ ਰਹੀਆਂ। ਕਹਾਣੀ ਕੀ ਸੀ? ਅੰਮ੍ਰਿਤਪਾਲ ਵਾਲਾ ਫੈਕਟਰ ਚੱਲਿਆ ਉੱਥੇ, NSA ਦੀ ਗੱਲ ਦਾ, ਤੇ ਨੌਜਵਾਨਾਂ ਨੂੰ ਪਤਾ ਲੱਗਿਆ ਵੀ ਵਾਕਿਆ ਧੱਕਾ ਹੋਇਆ ਤੇ ਅਸੀਂ ਹੁਣ ਇਸ ਸੀਟ ਤੇ ਵੀ ਉਹਦਾ ਸਾਥ ਦੇਣਾ। ਤੇ ਉਹ ਦਿਨ ਤੋਂ ਲੈ ਕੇ ਅੰਮ੍ਰਿਤਪਾਲ ਦੇ ਤਰ੍ਹਾਂ ਇਹ ਵੀ ਸੁਪਰ ਫਾਸਟ ਜਿਹੜੀ ਹੈਗੀ ਆ ਵੇਵ ਬਣੀ ਆ, ਤੇ ਉੱਥੋਂ ਸਰਬਜੀਤ ਸਿੰਘ ਜਿੱਤ ਸਕਦੇ ਵੀ ਆ, ਜਿੱਤ ਸਕਦੇ ਆ, ਇਹ ਕੋਈ ਐਵੇਂ ਗੱਲ ਨਹੀਂ। ਠੀਕ ਹੈ, ਚਲੋ ਸੋਸ਼ਲ ਮੀਡੀਆ ਤੇ ਚੱਲ ਰਿਹਾ, ਪਰ ਜੇ ਆਪਾਂ ਗਰਾਊਂਡ ਲੈਵਲ ਦੀ ਗੱਲ ਕਰੀਏ ਉੱਥੋਂ ਸਰਬਜੀਤ ਸਿੰਘ ਜਿੱਤ ਸਕਦੇ ਆ। ਤੇ kamaljit anmol ਦੇ ਲਈ ਭਗਵੰਤ ਸਿੰਘ ਮਾਨ ਦਾ ਪੱਬਾਂ ਭਾਰ ਜ਼ੋਰ ਲੱਗਿਆ ਹੋਇਆ, ਕਿਉਂਕਿ ਉਹ ਇੱਕੋ ਸੀਟ ਹੈ ਜਿਹੜੀ ਭਗਵੰਤ ਸਿੰਘ ਮਾਨ ਨੇ ਮਰਜ਼ੀ ਨਾਲ ਦਿੱਤੀ ਹੈ ਵੀ ਕਰਮਜੀਤ ਸਿੰਘ ਵੀ ਤੂੰ ਲੜਨਾ ਪਰਸਨਲੀ। ਉੱਥੇ ਭਗਵੰਤ ਸਿੰਘ ਮਾਨ ਦਾ ਖੁਦ ਦਾ ਜ਼ੋਰ ਲੱਗਿਆ ਹੋਇਆ ਤੇ congress ਨੇ ਉੱਥੋਂ ਜਿੱਤਣੀ ਨਹੀਂ, ਉਹਨਾਂ ਨੇ ਟਿਕਟ ਹੀ ਜਾਣਬੁੱਝ ਕੇ ਦਿੱਤੀ ਹੈ ਇੱਕ ਖਾਲੀ ਕੈਂਡੀਡੇਟ ਨੂੰ।
ਬਿਲਕੁਲ, ਭਗਵੰਤ ਮਾਨ ਨੇ ਆਪਣੇ ਜਿਗਰੀ ਯਾਰ ਨੂੰ ਜਿਤਾਉਣ ਫਰੀਦਕੋਟ ਭੇਜਿਆ, ਆਊਟ ਆਫ ਸਿਲੇਬਸ ਆ ਗਿਆ ਸਰਬਜੀਤ ਖਾਲਸਾ ਕਹਿੰਦੇ।
ਬਿਲਕੁਲ ਬਿਲਕੁਲ ਜੀ, ਕੋਈ ਸਮਝ ਨਹੀਂ ਨਾ ਆਈ ਇਸ ਚੀਜ਼ ਦੀ, ਕਿਉਂਕਿ ਮੈਂ ਤੁਹਾਨੂੰ ਇਹੀ ਕਿਹਾ ਹੈ ਵੀ ਉਹ ਸਾਡੇ ਕੋਲੇ ਬੰਦੇ ਵੀ ਸੀਗੇ, ਉਹ ਸ਼ਹੀਦੀਆਂ ਸਾਡੇ ਕੋਲੇ ਪਹਿਲਾਂ ਵੀ ਸੀਗੀਆਂ, ਪਰ ਸਾਨੂੰ ਦੱਸਣਾ ਨਹੀਂ ਆ ਰਿਹਾ ਸੀ। ਇਸ ਗੱਲ 'ਚ ਅੰਮ੍ਰਿਤਪਾਲ ਨੰਬਰ ਲੈ ਗਿਆ, ਉਹਨੇ ਆਪਦੇ ਆਪ ਨੂੰ ਸਹੀ ਮੌਕੇ ਤੇ, ਚਾਹੇ ਉਹਨੂੰ ਚੌਕਾ ਕਹਿ ਲਓ, ਚਾਹੇ ਛੱਕਾ ਕਹਿ ਲਓ, ਤੇ ਚਾਹੇ ਉਹਦੀ ਸਮਝਦਾਰੀ ਕਹਿ ਲਓ, ਉਹਨੂੰ ਦੱਸਣਾ ਆ ਗਿਆ ਵੀ ਹਾਂ ਭਾਈ ਵੀ ਮੈਂ ਇਸ ਟਾਈਮ ਤੇ ਆ ਕੇ ਸਹੀ।
ਬਿਲਕੁਲ ਬਾਈ, ਸੋਸ਼ਲ ਮੀਡੀਆ ਆਪਾਂ ਦੇਖਦੇ ਹਾਂ, ਫਰੀਦਕੋਟ ਲੋਕ ਕਹਿੰਦੇ ਵੀ ਜਿੱਤ ਜਾਓਗੇ, ਪਰ ਅਸੀਂ ਉਹ ਹਲਕਾ ਘੁੰਮ ਕੇ ਆਏ, ਸਾਨੂੰ ਹਜੇ ਵੀ ਨੈਕ ਟੂ ਨੈਕ ਮੁਕਾਬਲਾ ਲੱਗ ਰਿਹਾ। ਸਾਨੂੰ ਲੱਗ ਰਿਹਾ ਵੀ kamaljit anmol ਦੀ ਸਾਇਲੈਂਟ ਵੋਟ ਬਹੁਤ ਹੈ, ਕਿਤੇ ਉਹੀ ਸੋਸ਼ਲ ਮੀਡੀਆ ਦੀ ਚੱਲੀ ਵੇਵ ਕਿਤੇ ਵੋਟਾਂ ਦੇ ਵਿੱਚ ਨਾ ਪੈਂਚਰ ਹੋ ਜੇ।
ਦੋ ਚੀਜ਼ਾਂ ਜੀ, ਪੰਜਾਬ ਦੇ ਲੋਕ ਨਾ ਜਦੋਂ ਆਹ ਟਰੋਲਿੰਗ ਕਰਦੇ ਆ ਸੋਸ਼ਲ ਮੀਡੀਆ ਤੇ, ਉਹ ਇੱਕ ਵਰਡ ਵਰਤਦੇ ਆ ਭੰਡ, ਸਮਝੇ ਗੱਲ? ਚਲੋ ਉਹ ਉਹਨਾਂ ਦਾ ਕਿੱਤਾ, ਮੈਂ ਨਹੀਂ ਇਹ ਕਹੂੰਗਾ ਉਹਨਾਂ ਦਾ ਕਿੱਤਾ, ਉਹ ਵਰਤਦੇ ਆ। ਉਹ ਕਹਿੰਦੇ ਵੀ ਅਸੀਂ ਇੱਕ ਭੰਡ ਤੋਂ ਪਹਿਲਾਂ ਦੁਖੀ ਹੋ ਗਏ ਆ ਤੇ ਦੂਜਾ ਸਾਡੇ ਵਿੱਚ ਲਿਆ ਕੇ ਖੜਾ ਕਰਤਾ। ਦੂਜਾ ਨੰਬਰ ਫਰੀਦਕੋਟ ਉਹਦੀ ਰਿਹਾਇਸ਼ ਨਹੀਂ, ਮੁਕਤਸਰ ਉਹਦੀ ਰਿਹਾਇਸ਼ ਨਹੀਂ, ਕਿਸੇ ਹੋਰ ਮੋਗਾ ਉਹਦੀ ਰਿਹਾਇਸ਼ ਨਹੀਂ, ਰਹਿਣਾ ਬੰਦਾ ਚੰਡੀਗੜ੍ਹ ਨੇ ਸ਼ੂਟਿੰਗ ਕਰਨੀ ਹੈ ਯੂਕੇ, USA ਤੇ ਜਾਂ ਕੈਨੇਡਾ। ਉਹ ਆਂਦੇ ਭਾਈ ਅਸੀਂ ਕੰਮ ਕਿਹਦੇ ਕੋਲੇ ਜਾਵਾਂਗੇ? ਕਰਮਜੀਤ ਅਨਮੋਲ ਕੋਲੇ ਕੰਮ ਜਾਵਾਂਗੇ, ਉਹ ਕਹੂਗਾ ਮੇਰੀ ਫਿਲਮ ਦੀ ਸ਼ੂਟਿੰਗ ਚੱਲੀ ਜਾਂਦੀ ਹੈ। ਤੇ ਲੋਕਾਂ ਨੂੰ ਲੀਡਰ ਉਹ ਚਾਹੀਦਾ ਜਿਹੜਾ ਘਰੇ ਬੈਠਾ ਹੋਵੇ, ਜਾ ਕੇ ਗੇਟ ਖੜਕਾਉਣ ਤੇ ਲੀਡਰ ਨੂੰ ਕਹਿਣ ਵੀ ਭਾਈ ਸਾਹਿਬ ਆਓ ਚੱਲੀਏ, ਲਾਓ ਫੋਨ ਕੰਮ ਕਰੀਏ। ਹੁਣ ਦੱਸੋ ਕਰਮਜੀਤ ਸਿੰਘ ਅਨਮੋਲ ਆ ਜਿਹੜਾ, ਇਹ ਲੋਕਾਂ ਦੇ ਕੰਮ ਕਰੂਗਾ ਕਿ ਸ਼ੂਟਿੰਗ ਕਰੂਗਾ? ਇਹ ਚੀਜ਼ ਉਹਨੇ ਹਜੇ ਤੱਕ ਲੋਕਾਂ ਨੂੰ ਦੱਸੀ ਹੋਈ ਨਹੀਂ, ਤੇ ਲੋਕਾਂ ਨੂੰ ਪਤਾ ਭਾਈ ਇਹ ਇੱਕ ਐਕਟਰ ਹੈ, ਸੋ ਐਕਟਰਾਂ ਤੋਂ ਲੋਕ ਹੈਗੇ ਆ ਦੁਖੀ, ਚਾਹੇ ਸੰਨੀ ਦਿਓਲ ਹੋਵੇ, ਚਾਹੇ hans raj hans ਹੋਵੇ, ਚਾਹੇ ਹੋਰ ਬਾਕੀ ਲੀਡਰ। ਮੈਂ ਤੁਹਾਨੂੰ ਇਹੀ ਦੱਸ ਰਿਹਾ ਵੀ ਲੋਕ ਅੱਜ ਕੱਲ੍ਹ ਨਾ ਨੌਜਵਾਨ ਬੜੇ, ਮੈਂ ਕਹਿੰਦਾ ਇਹ ਜਿਹੜਾ ਮੋਬਾਈਲ ਆਏ ਆ, ਕਿਤੇ ਨਾ ਕਿਤੇ ਇਹਨਾਂ ਦਾ ਨੁਕਸਾਨ ਆ, ਪਰ ਮੋਬਾਈਲਾਂ ਨੇ ਫਾਇਦਾ ਬਹੁਤ ਕੀਤਾ। ਜਿਹੜੇ ਨੌਜਵਾਨ ਸਮਝਦਾਰ ਆ, ਉਹਨਾਂ ਨੇ ਇਹ ਤੋਂ ਸਿੱਖ ਸਿੱਖ ਕੇ ਕੁਝ ਚੀਜ਼ਾਂ ਲਈ ਸਾਡਾ ਇਹ ਫਿਊਚਰ ਦਾ ਫਾਇਦਾ ਕਰਤਾ ਵੀ ਭਾਈ ਨਹੀਂ, ਇਹਨਾਂ ਨੂੰ ਪਾਸੇ ਕਰੋ।
ਇਹਨਾਂ ਨੂੰ ਪਾਸੇ ਕਰੋ। ਤੇ ਬਾਈ ਸੰਗਰੂਰ ਦੀ ਨਬਜ ਕੀ ਹੈ?
ਸੰਗਰੂਰ ਦੀ ਨਬਜ ਇਉਂ ਆ ਵੀ ਜੇ ਆਪਾਂ ਸ਼ੁਰੂ ਦੀ ਗੱਲ ਕਰੀਏ, ਜੇ ਆਪਾਂ ਹੁਣ ਪਿਛਲੇ ਇਲੈਕਸ਼ਨ ਤੋਂ ਹੀ ਚੱਕ ਲੈਂਦੇ ਹਾਂ, ਪਿਛਲਾ ਇਲੈਕਸ਼ਨ ਮਾਨ ਸਾਹਿਬ ਨੇ ਵੋਟ ਤੇ ਜਿਹੜਾ ਹੈਗਾ ਉਹ ਜਿੱਤਿਆ, ਪਰ ਮਾਨ ਸਾਹਿਬ ਨੇ ਦੂਜੀ ਵਾਰੀ ਜਦੋਂ ਕਲੀਅਰ ਕੀਤਾ ਵੀ ਭਾਈ ਵੀ ਮੈਂ ਇੱਥੋਂ ਹੀ ਇਲੈਕਸ਼ਨ ਲੜਨਾ, ਵੀ ਇਹ ਨਹੀਂ ਵੀ ਤਰਨ ਤਾਰਨ ਜਾਂ ਹੋਰ ਪਾਸੇ ਜਾਣਾ, ਇੱਥੋਂ ਦੇ ਲੋਕਾਂ ਦਾ ਮਾਨ ਸਾਹਿਬ ਵੱਲ ਝੁਕਾਅ ਬਹੁਤ ਜ਼ਿਆਦਾ ਸੀਗਾ।
ਜੀ।
ਮੀਤ ਹੇਅਰ ਨੂੰ ਟਿਕਟ ਦਿੱਤੀ ਗਈ ਸੀਗੀ ਇਸ ਤਰੀਕੇ ਨਾਲ ਵੀ ਮੀਤ ਹੇਅਰ ਸਾਹਿਬ ਉੱਥੋਂ ਇਲੈਕਸ਼ਨ ਲੜਨਗੇ, ਪਰ ਉਹ ਜਿਤਾਉਣ ਵਾਸਤੇ ਨਹੀਂ ਲਿਆਂਦੇ ਸੀ ਇੱਥੇ। ਮੀਤ ਹੇਅਰ ਨੌਜਵਾਨ ਨੂੰ ਜਿਤਾਉਣ ਵਾਸਤੇ ਲਿਆਂਦਾ ਨਹੀਂ ਸੀ, ਪਰ ਮੀਤ ਹੇਅਰ ਵੀ ਜਾਂਦਾ ਜਾਂਦਾ ਵਿੱਚ ਇੱਕ ਨੌਜਵਾਨ ਨਾਲ ਧੋਖਾ ਕਰ ਗਿਆ। ਉਹ ਸਾਡੇ ਨਾਲ ਦਾ ਨੌਜਵਾਨ ਆ ਦਲਬੀਰ ਗੋਲਡੀ, ਉਹਨੂੰ ਇਸੇ ਚੱਕਰ 'ਚ ਹੀ ਲੈ ਆਇਆ ਵੀ ਮੈਂ ਜਿੱਤ ਜਾਣਾ, ਮੈਂ ਜ਼ੋਰ ਹੀ ਇੰਨਾ ਕੁ ਲਾਉਣਾ, ਮੈਂ ਜਿੱਤਣਾ। ਤੇ ਬਾਈ ਗੋਲਡੀ ਸਿਆਂ ਤੂੰ ਆ ਜਾ, ਤੂੰ ਬਰਨਾਲਿਓਂ ਇਲੈਕਸ਼ਨ ਲੜ ਲਈ, ਤੂੰ ਬਣ ਜਾਏਗਾ ਐਮਐਲਏ ਤੇ ਮੈਂ ਬਣ ਜੂ ਮੰਤਰੀ। ਹੁਣ ਗੋਲਡੀ ਪਿੰਡਾਂ 'ਚ ਪ੍ਰੋਗਰਾਮ ਕਰੀ ਜਾਂਦਾ, ਮੀਤ ਹੇਅਰ ਘਰੋਂ ਨਹੀਂ ਨਿਕਲਦਾ। ਗੋਲਡੀ ਦੀ ਮਜਬੂਰੀ ਬਣਾਤੀ ਉਹਨੇ। ਦੂਜੇ ਨੰਬਰ ਤੇ ਆ ਗਏ ਖਹਿਰਾ ਸਾਹਿਬ। ਖਹਿਰਾ ਸਾਹਿਬ ਦਾ ਇਹ ਮੰਨਣਾ, ਮੈਨੂੰ ਇਹ ਲੱਗ ਰਿਹਾ ਪਰਸਨਲੀ ਤੌਰ ਤੇ, ਕਿ ਜਿਹੜਾ ਇਹਨਾਂ ਦਾ NDPS ਵਾਲਾ 2015 ਵਾਲਾ ਕੇਸ ਚੱਲੀ ਜਾਂਦਾ, 60 ਕਰੋੜ ਤੋਂ ਪਲੱਸ ਦੀ ਜਿਹੜੀ ਅਮਾਉਂਟ ਆ ਜਿਹੜੀ ਉਹ ਖਾਤਿਆਂ 'ਚ ਘੁੰਮੀ ਆ, 6 ਕਰੋੜ ਇਹਨਾਂ ਦੇ ਜਿਹੜਾ ਹੈਗਾ ਪੀਏ ਮਨੀਸ਼, ਉਦੋਂ ਬਾਅਦ ਚ ਆ ਕੇ ਜਿਹੜੇ ਇਹਨਾਂ ਦੇ ਆਪਣਾ ਚੇਅਰਮੈਨ ਸਾਹਿਬ ਸੀਗੇ ਉੱਥੋਂ, ਜਿਹੜੇ ਆਪਣਾ ਚੇਅਰਮੈਨ ਸਾਹਿਬ ਸੀਗੇ, ਉਹਨਾਂ ਦੇ ਖਾਤੇ 'ਚ 50 ਕਰੋੜ ਤੋਂ ਪਲੱਸ ਰੁਪਈਆ ਆਇਆ, ਪਰ ਉਹਦੇ ਜਿਹੜੇ ਮੈਸੇਜ ਸੀਗੇ ਉਹ ਤੁਹਾਨੂੰ ਪਤਾ ਵੀ ਉਹ ਖਹਿਰਾ ਸਾਹਿਬ ਦੀ ਵਾਈਫ ਆ ਜਿਹੜੇ ਧਰਮ ਪਤਨੀ, ਉਹਨਾਂ ਦੇ ਨੰਬਰ ਤੇ ਆਉਂਦੇ ਰਹੇ ਆ। ਹੁਣ ਮੰਨਣਾ ਇਹ ਹੈ ਵੀ ਜਦੋਂ ਇਹ ਸੁਖਪਾਲ ਸਿੰਘ ਖਹਿਰਾ ਨੂੰ ਬੜੀ ਪਲੈਨਿੰਗ ਨਾਲ ਇੱਥੇ ਉਤਾਰਿਆ ਗਿਆ ਵੀ ਭਾਈ ਤੈਨੂੰ ਇਲੈਕਸ਼ਨ ਉੱਥੇ ਲੜਨਾ ਪਊਗਾ ਜਾ ਕੇ, ਕਿਉਂਕਿ ਤੂੰ ਵੀ ਇੱਕ ਪੰਥਕ ਕਿਸਾਨੀ ਸਟੇਜਾਂ ਦਾ ਆਗੂ ਆ, ਉਧਰੋਂ ਮਾਨ ਸਾਹਿਬ ਇੱਥੇ ਆ, ਵੀ ਜੇ ਤਾਂ ਉੱਥੋਂ ਇਲੈਕਸ਼ਨ ਲੜਦਾ, ਲੜਦਾ ਨਹੀਂ, ਲੜਦਾ ਤੇ ਜਿੱਤ ਕੇ ਆਉਣਾ, ਤੈਨੂੰ ਕਿਸੇ ਨਾ ਕਿਸੇ ਤਰੀਕੇ ਚਾਹੇ ਕਿਵੇਂ ਵੀ ਕਰੀਏ ਇਹਨਾਂ ਚੀਜ਼ਾਂ ਚੋਂ ਤੈਨੂੰ ਬਾਹਰ ਕੱਢ ਦਿੱਤਾ ਜਾਊਗਾ, ਇਨਵੋਲਵਮੈਂਟ ਤੇਰੀ ਹੈ। ਬੇਸ਼ੱਕ ਇਹਨਾਂ ਨੇ ਚਿੱਠੀਆਂ ਲਿਖੀਆਂ, ਇਹਨਾਂ ਨੇ ਈਡੀ ਨੂੰ ਵੀ ਕਿਹਾ ਵੀ ਮੈਨੂੰ ਆਪਦਾ ਇਹਨਾਂ ਨੋਟੀਫਿਕੇਸ਼ਨ ਨਾ ਦਿੱਤੇ ਜਾਣ, ਮੈਂ ਇਨਵੋਲਵ ਮਤਲਬ ਨਹੀਂਗਾ, ਪਰ ਉਹ ਹਜੇ ਤੱਕ ਇਹਨਾਂ ਨੂੰ ਵਿੱਚ ਘੜੀਸ ਰਹੇ ਆ। ਭਗਵੰਤ ਸਿੰਘ ਮਾਨ ਦਾ ਪਿੱਛੇ ਨਾਲ, ਭਗਵੰਤ ਸਿੰਘ ਮਾਨ ਦਾ ਕੋਈ ਲੈਣਾ ਦੇਣਾ ਨਹੀਂ ਸੀ, ਇਹਨਾਂ ਨੂੰ ਅੰਦਰ ਵੀ ਰੱਖਿਆ ਸਾਡੇ ਉੱਥੇ ਜਲਾਲਾਬਾਦ, ਫਿਰ ਫਾਜ਼ਿਲਕਾ। ਸੋ ਕਹਾਣੀ ਇਹ ਹੈ ਵੀ ਸੁਖਪਾਲ ਸਿੰਘ ਖਹਿਰਾ ਨੂੰ ਇੱਥੇ ਉਤਾਰਿਆ, ਪਰ ਸੁਖਪਾਲ ਸਿੰਘ ਖਹਿਰਾ ਦੀ ਜਿਹੜੀ ਵੇਵ ਬਣਨੀ ਸੀ ਉਹ ਹੁਣ ਨਹੀਂ ਬਣੀ, ਕਿਉਂਕਿ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹ ਕਿਸੇ ਕਾਰਨ ਉਤਾਰਿਆ ਗਿਆ, ਨਹੀਂ ਤਾਂ ਉਸੇ ਸਟੇਜਾਂ ਸਾਂਭਣ ਵਾਲਾ ਬੰਦਾ ਉਹ ਆਪਦੇ ਹੀ ਕਿਸੇ ਬੰਦੇ ਦੇ ਸਾਹਮਣੇ ਨਹੀਂ ਲੜ ਸਕਦਾ। ਤੇ Simranjit Singh Mann ਸਾਹਿਬ ਦਾ ਆਪਾਂ ਨੂੰ ਪਤਾ ਵੀ ਉਹ ਖੜੇ ਆ। ਮਾਨ ਸਾਹਿਬ ਤਾਂ ਇਹ ਵੀ ਕਹਿ ਦਿੰਦੇ ਹੁੰਦੇ ਵੀ ਭਾਈ ਵੀ ਮੈਂ ਤਾਂ ਲੜਨਾ ਇਲੈਕਸ਼ਨ ਤੇ ਮੈਂ ਤੁਹਾਡੇ ਵਾਸਤੇ ਲੜਦਾ, ਵੋਟ ਜੇ ਪਾਉਣੀ ਹੈ ਤਾਂ ਪਾ ਦਿਆ ਜੇ, ਨਹੀਂ ਪਾਉਣੀ ਤਾਂ ਨਾ ਪਾ ਦਿਆ, ਨਹੀਂ ਪਾਉਣੀ ਤਾਂ ਨਾ ਪਾਇਆ ਜੇ। ਜਿਵੇਂ ਬੀਤੇ ਕੱਲ੍ਹ ਵੀ ਮਾਨ ਸਾਹਿਬ ਕਹਿ ਰਹੇ ਸੀ, ਉਹ ਆਂਹਦੇ ਸੀ ਵੀ ਮੈਂ ਇਹਨਾਂ ਕਰਕੇ ਲੜਦਾ, ਜੇ ਇਹਨਾਂ ਨੂੰ ਮੇਰੀ ਫਿਕਰ ਨਹੀਂ ਤਾਂ ਫਿਰ ਮੈਂ ਦੱਸੋ ਵੀ ਇਹਨਾਂ ਦਾ ਕੀ ਕਰ ਸਕਦਾ।
ਸਮਝੇ ਗੱਲ? ਜੇ ਇੱਕ ਇਨਸਾਨ ਤੁਹਾਡੇ ਵਾਸਤੇ ਇਲੈਕਸ਼ਨ ਲੜ ਰਿਹਾ, ਫਿਰ ਤੁਹਾਨੂੰ ਇਹ ਪਤਾ ਵੀ ਉਹ ਸੱਚਾ ਸੁੱਚਾ ਹੈ, ਤੁਹਾਨੂੰ ਉਹਦੀ ਕਦਰ ਨਹੀਂ, ਦੱਸੋ ਬੰਦਾ ਕੀ ਕਰੂਗਾ? ਫਿਰ ਉਹ ਤੁਹਾਨੂੰ ਜਾਂ ਤਾਂ ਬੁਲਾਉਣੋਂ ਹਟ ਜੂ ਜਾਂ ਪਿੱਛੇ ਹੋ ਜਾਊਗਾ। ਮਾਨ ਸਾਹਿਬ ਦਾ ਇਸ ਏਰੀਏ 'ਚ ਬੜਾ ਚੰਗਾ ਵਕਾਰ ਹੈ, ਖਾਸ ਤੌਰ ਤੇ ਮੁਸਲਮਾਨ ਜਿਹੜੇ ਭਰਾ। ਤੇ ਇੱਥੇ ਇੱਕ ਚੀਜ਼ ਬੜੀ ਵਧੀਆ ਮੰਨਣ ਵਾਲੀ ਹੋਊਗੀ ਵੀ ਜਿਹੜਾ ਇਹ ਹਲਕਾ ਹੈਗਾ ਦਿੜਬਾ ਤੇ ਇੱਕ ਇਹਦੇ ਨਾਲ ਲਹਿਰਾ, ਇਹ ਜਿਹੜੇ ਦੋ ਹਲਕੇ ਆ, ਐਤਕੀ ਇਹ ਬਹੁਤ ਪੋਜ਼ਿਟਿਵ ਹੋਏ ਆ, ਕਿਉਂਕਿ ਢੀਂਡਸਾ ਸਾਹਿਬ ਕਿਤੇ ਨਾ ਕਿਤੇ ਜਿਹੜੀ bjp ਤੋਂ ਬਾਅਦ ਇਹਨਾਂ ਦੀ ਬਾਦਲ ਸਾਹਿਬ ਨਾਲ ਆਪਸੀ ਇਕੱਠੇ ਹੋ ਕੇ ਫਿਰ ਗੁੱਸਾ ਗਿੱਲਾ ਇਹਨਾਂ ਦਾ ਹੋਇਆ। ਢੀਂਡਸਾ ਸਾਹਿਬ ਵੀ ਮੈਨੂੰ ਇਹ ਲੱਗ ਰਿਹਾ ਵੀ ਬੜੇ ਖੁੱਲ੍ਹ ਕੇ ਉਹਨਾਂ ਨੂੰ ਇਹ ਲੱਗ ਰਿਹਾ ਵੀ ਨਹੀਂ, ਇੱਕ ਸੱਚੇ ਬੰਦੇ ਦਾ ਸਾਥ ਦੇਈਏ।
ਵੀ ਢੀਂਡਸਾ ਸਾਹਿਬ ਸਿਮਰਨਜੀਤ ਮਾਨ ਦਾ ਅੰਦਰ ਖਾਤੇ ਸਾਥ ਦੇ ਰਹੇ।
ਹਾਂ, ਵੀ ਅਗਲੇ ਨੂੰ ਇਹ ਹੈਗਾ ਵੀ ਸੱਚੇ ਬੰਦੇ ਦਾ ਸਾਥ ਦਿਓ ਨਾ। ਅਕਾਲੀ ਦਲ ਇਹ ਥੋੜਾ ਵੀ ਕਿਸੇ ਦੇ ਨੇ ਲਿਖ ਲਿਆ ਅਕਾਲੀ ਦਲ ਬਾਦਲ, ਕਿਸੇ ਨੇ ਲਿਖ ਲਿਆ ਵੀ ਅਕਾਲੀ ਦਲ ਕਰਨ, ਤੇ ਕਿਸੇ ਨੇ ਲਿਖ ਲਿਆ ਅਕਾਲੀ ਦਲ ਬਰਾੜ, ਇਉਂ ਨਹੀਂ। ਅਕਾਲੀ ਦਲ ਤਾਂ ਉਹੀ ਹੈ ਨਾ ਜਿਹੜਾ ਅਕਾਲ ਤਖਤ ਸਾਹਿਬ ਤੋਂ ਬਣ ਕੇ ਆਇਆ, ਅਕਾਲੀ ਦਲ ਅੰਮ੍ਰਿਤਸਰ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਉਹਨਾਂ ਨੂੰ ਪਤਾ ਹੈ ਵੀ ਵਾਕਿਆ ਹੀ ਇਹ ਬੰਦੇ ਗੱਦਾਰ ਆ ਬਾਦਲ ਵਾਲੇ, ਚਾਹੇ ਵਾਕਿਆ, ਤੇ ਉਹਨਾਂ ਨੇ ਕਿਹਾ, ਤੇ ਉਹ ਅਕਾਲੀ ਬੰਦੇ ਆ ਅਸਲ 'ਚ ਸ਼ੁਰੂ ਤੋਂ ਢੀਂਡਸੇ।
ਪਰ ਸੰਗਰੂਰ 'ਚ ਬਾਈ ਗੱਲ ਸੱਚੀ ਆ ਵੀ ਮੁਕਾਬਲਾ ਹੈਗਾ, ਇਹ ਨਹੀਂ ਆਪਾਂ ਕਹਿ ਸਕਦੇ ਖਡੂਰ ਸਾਹਿਬ ਵਾਂਗੂ ਕਿ ਇੱਕ ਪਾਸੜ ਹੋ ਗਿਆ ਤਕੋਣਾ ਮੁਕਾਬਲਾ।
ਪੂਰਾ ਹਾਂ, ਇੱਥੇ ਇੱਕ ਪਾਸਾ ਨਹੀਂ ਗਾ, ਇੱਥੇ ਪੂਰਾ ਮੁਕਾਬਲਾ। ਕਿਉਂਕਿ ਜੇ ਜਿਵੇਂ ਹੁਣ ਮਲੇਰਕੋਟਲਾ ਤਾਂ ਬਿਲਕੁਲ, ਮਲੇਰਕੋਟਲਾ ਇੱਕ ਇਹੋ ਜਿਹਾ ਥੋੜੀ ਬਹੁਤੀ ਬੂਸਟ ਦੇ ਕੇ ਨਾਲ ਦੇ ਇੱਕ ਦੋ ਹਲਕਿਆਂ ਨੂੰ ਬਰੋਬਰ ਕਰ ਜਾਂਦਾ। ਐਤਕੀ ਬਰਨਾਲੇ ਦਾ ਜਿਵੇਂ ਹੈਗਾ, ਉੱਥੋਂ ਮੀਤ ਹੇਅਰ ਖੜੇ ਆ, ਮੀਤ ਹੇਅਰ ਦਾ ਆਪਦਾ ਹਲਕਾ, ਨਾਰਮਲ ਗੱਲ ਆ, ਉੱਥੋਂ ਮੀਤ ਹੇਅਰ ਨੇ ਪੋਜ਼ਿਟਿਵ ਆਉਣਾ, ਉੱਥੋਂ ਅੱਗੇ ਨਾਲੋਂ ਵੱਧ ਵੋਟ ਲਿਆਉਣੀ, ਕਿਉਂਕਿ ਅਗਲੇ ਨੂੰ ਪਤਾ ਸਾਡਾ MLA ਆ।
ਪਰ ਮਾਨ ਸਾਹਿਬ ਨੇ ਕਹਿੰਦੇ ਵੀ ਮੀਤ ਹੇਅਰ ਦੇ ਹਲਕੇ ਬਰਨਾਲੇ ਦੇ ਵਿੱਚ ਰੋਡ ਸ਼ੋਅ ਕੀਤਾ, ਬੜਾ ਤਗੜਾ ਕੀਤਾ, ਬਰਨਾਲੇ ਮੀਤ ਹੇਅਰ ਦੀ ਨੀਂਦ ਉਡਾਤੀ, ਇੰਨਾ ਇਕੱਠ ਸੀ।
ਇਹ ਵੈਸੇ ਮੇਰੇ ਵੀ ਸੁਣਨ ਚ ਆਇਆ ਤੇ ਮੇਰੇ ਕਿਸੇ ਕੱਲ ਸਾਡੀ ਗੱਲ ਵੀ ਹੋਈ ਹੈ ਵੀ ਮੀਤ ਹੇਅਰ ਸਾਹਿਬ ਉਸੇ ਆਪ ਦਾ ਕੋਈ ਕਾਫਲਾ ਲਿਜਾ ਰਹੇ ਸੀ, ਤੇ ਜਦੋਂ ਮੀਤ ਹੇਅਰ ਸਾਹਿਬ ਨੇ ਉਹ ਕਾਫਲਾ ਵੇਖਿਆ ਵੀ ਇਹ Simranjit Singh Mann ਸਾਹਿਬ ਦਾ ਜਾ ਰਿਹਾ ਨਾ, ਉਹਨਾਂ ਨੇ ਗੱਡੀਆਂ ਮੋੜ ਕੇ ਤੇ ਉਸੇ ਰੋਡ ਤੋਂ ਵਾਪਸ ਕਰ ਲਈਆਂ ਸੀ। ਇਹ ਸੱਚਾਈ ਹੈ। ਕੋਈ ਵੀ ਲੀਡਰ ਨਹੀਂ ਦੇਖ ਸਕਦਾ ਵੀ ਮੇਰੇ ਮਗਰ 10 ਗੱਡੀਆਂ, ਅਗਲਾ 1000 ਗੱਡੀ ਲਈ ਆਉਂਦਾ। ਤੇ Simranjit Singh Mann ਅਜਿਹਾ ਲੀਡਰ, ਮੈਂ ਬੜਾ ਨੋਟ ਕੀਤਾ ਵੀ ਰਾਤ ਦੇ 11 ਵਜੇ ਹਰਿਆਣੇ ਦੇ ਟੋਹਾਣਾ ਦੇ ਕੋਲ, ਹਰਿਆਣਾ ਅਸੀਂ ਬਾਰਡਰ ਤੇ ਪਹੁੰਚ ਗਏ, ਆਖਰੀ ਪਿੰਡ ਆ ਮਾਨਾ ਵਾਲੀ। ਮਾਨਾ ਵਾਲੀ 'ਚ ਨੌਜਵਾਨਾਂ ਦੇ ਲੋਅਰ ਟੀ-ਸ਼ਰਟਾਂ ਪਾਈਆਂ ਵੀਆਂ, ਸਿਰ ਤੇ ਸਾਫੇ ਬੰਨੇ ਹੋਏ ਆ। ਕੋਈ ਉਹਨਾਂ ਨੂੰ ਕਿਸੇ ਨੇ ਤੇਲ ਨਹੀਂ ਪਵਾ ਕੇ ਦਿੱਤਾ, ਕੋਈ ਉਹਨਾਂ ਨੂੰ ਕਿਸੇ ਨੇ ਪੈਸਾ ਨਹੀਂ ਦਿੱਤਾ, ਕੋਈ ਉਹਨਾਂ ਨੂੰ ਕੋਈ ਘਰੇ ਸੱਦਾ ਨਹੀਂ ਦੇ ਕੇ ਆਇਆ। ਉਹ ਬੰਦੇ ਜੀ ਇੱਥੋਂ 70 ਕਿਲੋਮੀਟਰ ਦੂਰ ਪਿੰਡਾਂ 'ਚ ਅੱਖਾਂ 'ਚ ਵਿਚਾਰੇ ਮਿੱਟੀ ਪਾਉਂਦੇ ਵੇ ਮਾਨ ਸਾਹਿਬ ਦੇ ਲਈ ਉੱਥੇ ਪਿੰਡਾਂ 'ਚ ਖੜੇ ਆ। ਮੀਤ ਹੇਅਰ ਵਾਸਤੇ ਨਹੀਂ ਨਾ ਜਾ ਸਕਦਾ, ਖਹਿਰਾ ਸਾਹਿਬ ਵਾਸਤੇ ਨਹੀਂ ਜਾ ਸਕਦਾ, ਕਿਉਂਕਿ ਉਹ ਬੰਦੇ ਉਹਨਾਂ ਨੇ ਪੇਡ ਲਿਆਉਣੇ ਆ। ਇਹਨਾਂ ਦੇ ਨਾਲ ਬੰਦੇ ਪਿਆਰ ਵਾਲੇ ਆਉਂਦੇ ਆ। ਕੱਲ ਗੱਲ ਉਹੀ ਹੋ ਰਹੀ ਸੀ ਵੀ ਅਸੀਂ ਆਖਿਆ ਸੀ ਵੀ ਇੱਕ ਮੇਰੇ ਨਾਲ ਦੋਸਤ ਸੀ ਮੇਰਾ, ਉਹ ਕਹਿੰਦਾ ਵੀ ਇਹ ਉਹ ਹੈ ਜਿਨ੍ਹਾਂ ਨੂੰ ਨਾ ਭਗਵੰਤ ਸਿੰਘ ਮਾਨ ਕਹਿੰਦਾ ਹੁੰਦਾ ਇਹ ਮੇਰੇ ਭਮੱਕੜ ਆ ਇਹ।
ਉਹ ਦਿਨ ਭਗਵੰਤ ਸਿੰਘ ਮਾਨ ਨਾਲ ਨਾ ਲੋਕ ਪਹਿਲਾਂ ਜਦੋਂ ਉਹਨਾਂ ਨੂੰ ਇਹ ਸੀ ਵੀ ਇਹ ਸੱਚ ਹੈ, ਕਿਉਂਕਿ ਅੱਜ ਬੇਸ਼ੱਕ ਭਗਵੰਤ ਸਿੰਘ ਮਾਨ ਨੇ ਆਪਦਾ ਚਿਹਰਾ ਹੀ ਪੁੱਠਾ ਕਰ ਲਿਆ, ਪਰ ਮੈਨੂੰ ਕਹਿ ਰਹੇ ਸੀ ਵੀ ਇਹ ਭਮੱਕੜ ਹੈ, ਇਹਨਾਂ ਨੂੰ ਕੋਈ ਲਾਲਚ ਨਹੀਂ ਹੈ, ਇਹਨਾਂ ਨੂੰ ਕੋਈ ਕਿਸੇ ਨੇ ਪੈਸਾ ਨਹੀਂ ਦਿੱਤਾ, ਸੱਦਾ ਵੀ ਨਹੀਂ ਦਿੱਤਾ ਇਹਨਾਂ ਨੂੰ, ਪਿਆਰ ਆ ਬਸ ਉਹਨਾਂ ਦਾ, ਉਹਨਾਂ ਨੂੰ ਚਾਅ ਹੀ ਆ ਬਸ ਮਾਨ ਸਾਹਿਬ ਵੱਲ ਵੇਖਿਆ ਮਾੜਾ ਜਿਹਾ, ਬਸ ਦੋ ਚਾਰ ਲਲਕਾਰੇ ਮਾਰ ਲਏ।
ਮਤਲਬ ਭਗਵੰਤ ਮਾਨ ਸਾਹਿਬ ਦੇ ਜਿਹੜੇ ਭਮੱਕੜ ਸੀਗੇ ਉਹ ਮਾਣ ਨਾਲ ਤੁਰ ਰਹੇ।
ਉਹ ਭਮੱਕੜ ਸਾਰੇ ਹੁਣ Simranjit ਸਿੰਘ ਜੀ ਮਾਨ ਸਾਹਿਬ ਨਾਲ ਆ। ਮੈਂ ਖੁਦ ਦੇਖ ਰਿਹਾ ਬਾਈ ਜੀ, ਰਾਤ ਦੇ 11 ਵਜੇ ਤੱਕ ਮੋਟਰਸਾਈਕਲ ਤੇ ਰਾਤ ਨੂੰ ਕੌਣ ਬੰਦਾ ਚੱਲਦਾ ਤੇ ਖੜੇ 70 ਕਿਲੋ, ਉਹ ਮੈਨੂੰ ਲੱਗਦਾ 1:30 ਵਜੇ ਘਰੇ ਪਹੁੰਚੇ ਹੋਣਗੇ ਉਹ ਬੰਦੇ। ਦੂਜੇ ਦਿਨ ਉਹ ਆਪੇ ਹੀ ਆ ਜਾਂਦੇ ਆ। ਮਾਨ ਸਾਹਿਬ ਪਿਆਰ ਦਿੰਦੇ ਆ ਤਾਂ ਹੀ ਆਉਂਦੇ ਆ, ਮਾਨ ਸਾਹਿਬ ਉਹਨਾਂ ਨੂੰ ਪਿਆਰ ਦਿੰਦੇ, ਉਹ ਬੰਦੇ ਪਹੁੰਚ ਜਾਂਦੇ ਆ।
ਬਿਲਕੁਲ ਬਾਈ, ਆਹ ਤਿੰਨ ਸੀਟਾਂ ਬਾਰੇ ਗੱਲ ਕੀਤੀ ਆਪਾਂ। ਇਹਨਾਂ ਤਿੰਨਾਂ ਸੀਟਾਂ ਤੋਂ ਪੰਜਾਬ ਦੇ ਵਿੱਚ ਇੱਕ ਪੰਥਕ ਲਹਿਰ ਜਿਹੜੀ ਉੱਭਰਦੀ ਨਜ਼ਰ ਆ ਰਹੀ। ਕਹਿੰਦੇ ਕਿ ਪੰਜਾਬ ਦੇ ਵਿੱਚ 2027 ਦਾ ਨੀਂਹ ਪੱਥਰ ਰੱਖਿਆ ਗਿਆ, ਪੰਜਾਬ ਦੇ ਵਿੱਚ ਇੱਕ ਅਕਾਲੀ ਦਲ ਵਾਂਗੂ ਪੰਥਕ ਧਿਰ ਖੜੀ ਹੋ ਸਕਦੀ ਹੈ ਤੇ ਪੰਜਾਬ ਦਾ ਰਾਜ ਆਪਣੇ ਪੰਜਾਬੀਆਂ 'ਚ, ਖਾਸ ਕਰ ਪੰਥਕ ਸੋਚ ਵਾਲੇ ਦੇ ਲੋਕਾਂ ਦੇ ਹੱਥ 'ਚ ਆਉਣ ਦੀ ਸੰਭਾਵਨਾ ਹੈ।
ਬਿਲਕੁਲ, ਜਿਵੇਂ ਨਾ ਇਹ ਤੁਸੀਂ ਕਿਹਾ ਵੀ ਇਹ ਗੱਲ ਇਉਂ ਆ ਵੀ ਜਿਹੜੀਆਂ ਇਹ ਤਿੰਨ ਸੀਟਾਂ, ਇਹ ਸਾਨੂੰ ਤਿੰਨੇ ਦੀਆਂ ਤਿੰਨੇ ਜਿੱਤਣੀਆਂ ਪੈਣਗੀਆਂ ਕਿਸੇ ਵੀ ਹਰ ਹਾਲ 'ਚ। ਸਾਨੂੰ ਚਾਹੇ ਲੋਕਾਂ ਨੂੰ ਬੇਨਤੀ ਕਰਨੀ ਪਵੇ, ਚਾਹੇ ਲੋਕਾਂ ਨੂੰ ਸਮਝਾਉਣਾ ਪਵੇ, ਚਾਹੇ ਦਿਨ ਤਾਂ ਰਹਿ ਗਏ ਆ ਗਿਣਤੀ ਦੇ, ਹੁਣ ਤਾਂ ਸਮਝ ਲਓ ਵੀ ਘੰਟੇ ਰਹਿ ਗਏ ਆ, ਪਰ ਲੋਕਾਂ ਨੂੰ ਵੀ ਸਮਝਣਾ ਪਊਗਾ। ਤੇ ਸਾਨੂੰ ਜੇ ਥੋੜ੍ਹਾ ਬਹੁਤਾ ਅਸੀਂ ਜਿਹੜਾ ਕੰਮ ਕੀਤਾ, ਜਿਵੇਂ ਮਾਨ ਸਾਹਿਬ ਨੇ ਕਹਿੰਦੇ ਕੰਮ ਹੀ 2.5 ਕਰੋੜ 3 ਕਰੋੜ ਦਾ ਗਿਫਟ 'ਚ ਲਿਆ ਕੇ ਵੀ ਉਹਨਾਂ ਨੇ ਇੱਥੇ ਵੰਡਿਆ, ਇਹਨਾਂ ਨੂੰ ਗੌਰਮੈਂਟ ਨੇ ਦਿੱਤਾ, ਉਹ ਸਾਨੂੰ ਦੱਸਣਾ ਪਊਗਾ ਵੀ ਭਾਈ ਨਹੀਂ, ਅਸੀਂ ਇਕੱਲਾ ਪੰਥ ਨਹੀਂ, ਅਸੀਂ ਤੁਹਾਡੇ ਕੰਮ ਵੀ ਕਰ ਰਹੇ ਹਾਂ। ਉਸ ਤਰੀਕੇ ਨਾਲ ਸਾਨੂੰ ਵੋਟ ਇੱਥੇ ਪਊਗੀ। ਤੇ ਜੇ ਇਹ ਤਿੰਨੋਂ ਲੋਕ ਸਭਾ ਜਿੱਤੀਆਂ ਜਾਂਦੀਆਂ, ਸੱਚੇ ਪਾਤਸ਼ਾਹ ਕਰੇ ਜਿੱਤੀਆਂ ਜਾਣ, ਉਸ ਤੋਂ ਬਾਅਦ 2027 ਦੇ ਵਿੱਚ ਬਹੁਤ ਵੱਡਾ ਫੈਕਟਰ ਚੱਲੂਗਾ ਇਹ। ਪਰ ਉੱਥੇ ਸਾਨੂੰ ਇਕੱਲੇ ਹੁਣ ਅਸੀਂ ਐਮਪੀ ਤੇ ਡਿਪੈਂਡ ਨਹੀਂ ਰਹਿਣਾ ਵੀ ਅਸੀਂ ਇਕੱਲਾ ਐਮਪੀ ਇਲੈਕਸ਼ਨ ਲੜਨਾ, ਨਹੀਂ, ਸਾਨੂੰ ਵਿਧਾਨ ਸਭਾ 'ਚ ਆਪਦੇ ਬੰਦੇ ਲਿਆਉਣੇ ਪੈਣਗੇ ਸਾਰੇ ਇਲੈਕਸ਼ਨ ਲੜਨ। ਤੇ ਜ਼ਰੂਰੀ ਨਹੀਂ ਹੁੰਦਾ ਵੀ ਹਰੇਕ ਬੰਦਾ ਜਿੱਤੇ। ਜੇ 117 ਹੈ ਤਾਂ ਨਾਰਮਲ ਗੱਲ ਆ, ਜੇ ਵਿੱਚੋਂ 60-65 ਵੀ ਜਿੱਤ ਜਾਂਦੇ ਆ ਤਾਂ ਸਾਡੀ ਬੜੀ ਸੌਖੀ ਸਰਕਾਰ ਖੜੀ ਹੈ। ਤੇ ਲੋਕ, ਤੇ ਸਭ ਤੋਂ ਵੱਡੇ ਗੱਲ ਜਿਹੜੇ ਲੋਕਾਂ ਦੇ ਭਰਾ, ਚਾਚੇ, ਤਾਏ, ਭੂਆ, ਮਾਸੀਆਂ ਜਿਹੜੇ ਕੈਨੇਡਾ ਅਮਰੀਕਾ 'ਚ ਬੈਠੇ ਆ, NRI, ਉਹ ਚਾਹੁੰਦੇ ਆ ਵੀ ਭਾਈ ਹਾਂ ਵੀ ਇੱਥੇ ਸਰਕਾਰ ਜਿਹੜੀ ਹੈਗੀ ਆ ਵੀ ਇੱਥੇ ਇੱਕ ਖਾਲਸੇ ਦਾ ਰਾਜ ਹੋਵੇ, ਖਾਲਿਸਤਾਨ ਤਾਂ ਨਹੀਂ ਪਰ ਖਾਲਸੇ ਦਾ ਰਾਜ ਜ਼ਰੂਰ ਹੋਵੇ, ਖਾਲਸੇ ਦਾ ਰਾਜ ਹੋਵੇ ਤੇ ਖਾਲਸੇ ਦੇ ਰਾਜ ਦੇ ਵਿੱਚ ਹਿੰਦੂ, ਮੁਸਲਮ, ਈਸਾਈ ਤੱਕ ਇੱਥੇ ਸੰਤੁਸ਼ਟ ਫੀਲ ਕਰੇ, ਉਹਨਾਂ ਨੂੰ ਵੀ ਹਾਂ ਲੱਗੇ ਵੀ ਅਸੀਂ ਇਹਨਾਂ ਨਾਲ ਰਹਿੰਦੇ ਹਾਂ।
ਪਰ ਜਿਸ ਤਰੀਕੇ ਹਾਰਡ ਲਾਈਨ ਲੈਂਦੇ ਨੇ ਖਾਸ ਕਰ ਅੰਮ੍ਰਿਤਪਾਲ ਸਿੰਘ, ਤੁਹਾਨੂੰ ਲੱਗਦਾ ਕਿ ਅੰਮ੍ਰਿਤਪਾਲ ਜੇ ਪੰਜਾਬ ਦੇ ਵਿੱਚ ਉਹ ਰਾਜ ਲੈ ਕੇ ਆਉਣਾ ਹੈ ਤਾਂ ਖਾਸ ਕਰ ਹਿੰਦੂ ਭਾਈਚਾਰੇ ਨੂੰ, ਹੋਰ ਭਾਈਚਾਰੇ ਨੂੰ ਨਾਲ ਲੈ ਕੇ ਚੱਲਣਾ ਪਊਗਾ, ਉਹਨਾਂ ਨੂੰ ਗੱਲ ਨਾਲ ਲਾਉਣਾ ਪਊਗਾ? ਇਹ ਬਹੁਤ ਇੰਪੋਰਟੈਂਟ ਫੈਕਟ ਹੈ।
ਬਿਲਕੁਲ, ਹਿੰਦੂ ਕੀ ਚਾਹੇ ਮੁਸਲਿਮ ਹੋਵੇ ਚਾਹੇ ਈਸਾਈ ਹੋਵੇ, ਅਸੀਂ ਕਿਸੇ ਵੀ ਇਹਨਾਂ ਧਰਮਾਂ ਤੋਂ, ਧਰਮਾਂ ਦੇ ਲੋਕਾਂ ਨਾਲੋਂ ਪਾਸੇ ਹੋ ਕੇ ਨਹੀਂ ਚੱਲ ਸਕਦੇ।
ਕਿਸੇ ਇੱਕ ਪਿੰਡ ਦੇ ਵਿੱਚ ਵੀ ਇੱਕੋ ਧਰਮ ਦੇ ਲੋਕ ਨਹੀਂ ਰਹਿੰਦੇ ਹੁੰਦੇ। ਫਿਰ ਉੱਥੇ ਜਾਂ ਤਾਂ ਇਹ ਆ, ਜਾਂ ਤਾਂ ਲੜਾਈ ਝਗੜਾ ਜਾਂ ਫਿਰ ਸਾਡੀ ਇਨਸਲਟ ਹੋਊਗੀ। ਅੰਮ੍ਰਿਤਪਾਲ ਸਿੰਘ ਨੂੰ ਦੋ ਤਿੰਨ ਚੀਜ਼ਾਂ ਇਹ ਛੱਡਣੀਆਂ ਪੈਣਗੀਆਂ। ਇੱਕ ਤਾਂ ਓਵਰ ਜਿਹੜੇ ਆਪਾਂ ਗਰਮ ਬਿਆਨ, ਇੱਕ ਜਿਹੜੀ ਅਸੀਂ ਸਿਰਫ ਤੇ ਸਿਰਫ ਚੱਕ ਦਿਓ ਤੇ ਠੋਕ ਦਿਓ, ਉਹ ਗੱਲ ਛੱਡਣੀ ਪਊਗੀ। ਹਾਂ, ਪੰਥਕ ਕੰਮ ਉਹ ਬਹੁਤ ਸੋਹਣਾ ਕਰ ਰਹੇ ਆ ਵੀ ਭਾਈ ਬਾਣੀ ਨਾਲ ਜੁੜੋ ਤੇ ਬਾਣੇ ਨਾਲ ਜੁੜੋ। ਦੋ ਗੱਲਾਂ ਬਹੁਤ ਵੱਡੀਆਂ ਕਰਦੇ ਆ, ਬਾਣੀ ਨਾਲ ਜੁੜੋ ਤੇ ਬਾਣੇ ਨਾਲ ਜੁੜੋ, ਬਿਲਕੁਲ ਜੁੜੋ, ਪਰ ਸਾਨੂੰ ਹਿੰਦੂ ਭਰਾਵਾਂ ਨੂੰ ਉਵੇਂ ਹੀ ਰੱਖਣਾ ਪਊਗਾ ਕਿਉਂਕਿ ਸਾਡਾ ਇਤਿਹਾਸ ਹੈ ਸਾਡੇ ਗੁਰੂ ਸਾਹਿਬਾਂ ਦੇ ਨਾਲ ਸਾਡੇ ਰਾਜਾਂ ਦੇ ਵਿੱਚ, ਕਿਉਂਕਿ ਸਾਡਾ ਤਾਂ ਜਿਹੜਾ ਖਜ਼ਾਨਾ ਸੀ ਉਹ ਵੀ ਦੀਵਾਨ ਟੋਡਰਮੱਲ ਵਰਗਿਆਂ ਨੇ ਸਾਂਭਿਆ, ਸਾਡੇ ਪਿੱਛੇ ਕੁਰਬਾਨੀਆਂ ਵੀ ਕੀਤੀਆਂ। ਸਾਡਾ ਮੁਸਲਮ ਪਰਿਵਾਰਾਂ ਨਾਲ ਸਾਡਾ ਜੇ ਹਰਿਮੰਦਰ ਸਾਹਿਬ ਦੀ ਵੀ ਗੱਲ ਕਰ ਦਈਏ ਤਾਂ ਨੀਂਹ ਕਿਹਨਾਂ ਨੇ ਰੱਖੀ ਹੈ? ਤੇ ਸਾਨੂੰ ਇਹਨਾਂ ਪਰਿਵਾਰਾਂ ਨੂੰ ਨਾਲ ਲੈ ਕੇ, ਕਿਉਂਕਿ ਜਿਹੜੀ ਅਸੀਂ ਆ ਨਾ, ਜਿਹੜੇ ਖਾਲਸਾ, ਜਿਹੜਾ ਸਿੱਖ ਹੈ, ਇਹ ਲੋਕ ਜਿਹੜੇ ਸਿੱਖ ਹੈ, ਇਹ ਤਾਂ ਕੌਮ ਹੀ ਉਹਨਾਂ ਵਾਸਤੇ ਬਣਾਈ ਹੈ ਲੋਕਾਂ ਦੀ ਰਾਖੀ ਕਰਨ ਲਈ। ਇਹ ਇਸ ਲਈ ਨਹੀਂ ਬਣਾਈ ਗਈ ਵੀ ਹਾਂ ਵੀ ਮਾਰ ਦਿਓ। ਹਾਂ, ਜਿਵੇਂ ਉਹ ਦੀਪ ਸਿੰਘ ਸਿੱਧੂ ਕਹਿੰਦਾ ਹੁੰਦਾ ਸੀ ਵੀ ਚੱਲ ਕੇ ਆਏ ਨੂੰ ਦੇਗ ਦਿਆਂਗੇ ਤੇ ਚੜ੍ਹ ਕੇ ਆਏ ਨੂੰ ਤੇਗ ਦਿਆਂਗੇ। ਸੋ ਗੱਲ ਇਹ ਆ ਵੀ ਅਸੀਂ ਸਭ ਤੋਂ ਪਹਿਲਾਂ ਹਰੇਕ ਬੰਦੇ ਦਾ ਸਤਿਕਾਰ ਕਰਨਾ, ਪਰ ਅਸੀਂ ਤੇਗ ਕਿਸੇ ਬੰਦੇ ਤੇ ਤਾਂ ਵਾਹੁਣੀ ਹੈ ਜੇ ਸਾਡੇ ਨਾਲ ਧੱਕਾ ਹੁੰਦਾ। ਜੇ ਸਾਡੇ ਤੇ ਕੋਈ ਮੁਸਲਮਾਨ ਭਰਾ, ਈਸਾਈ ਭਰਾ, ਸਾਡਾ ਸਿੱਖ ਭਰਾ ਹੀ ਉਹ ਸਾਨੂੰ ਵੈਸੇ ਹੀ ਆਪਦਾ ਮੰਨਦਾ ਤੇ ਸਾਨੂੰ ਲੋੜ ਕੀ ਹੈ ਜੀ, ਫਿਰ ਤਾਂ ਦੇਗ ਹੀ ਦਿਓ ਨਾ, ਫਿਰ ਤੇਗ ਨਹੀਂ ਨਾ ਅਸੀਂ ਦੇਣੀ।
ਪਰ ਜਿਵੇਂ ਵੱਖ-ਵੱਖ ਨਿਸ਼ਾਨਾਂ ਤੇ ਲੜ ਰਹੇ ਤਿੰਨੇ ਸੀਟਾਂ ਜਿਹੜੇ ਇਸ ਟਾਈਮ ਆਪਾਂ ਨੂੰ ਨਜ਼ਰ ਆ ਰਹੀਆਂ ਕਿ ਜਿੱਤ ਰਹੇ ਆ, ਖਡੂਰ ਸਾਹਿਬ ਹੋ ਗਿਆ, ਸੰਗਰੂਰ ਜਾਂ ਫਰੀਦਕੋਟ, ਤਿੰਨੇ ਇੱਕ ਦੂਜੇ ਨਾਲ ਰਲ ਕੇ ਨਹੀਂ ਚੱਲ ਰਹੇ, ਇੱਕ ਦੂਜੇ ਦੇ ਖਿਲਾਫ ਬਿਆਨ ਵੀ ਆ ਰਹੇ ਨੇ, ਚੋਣ ਨਿਸ਼ਾਨ ਵੀ ਤਿੰਨਾਂ ਦੇ ਅੱਡ ਨੇ। ਇਹੋ ਜਿਹੀ ਸੂਰਤ ਹਾਲ ਦੇ ਵਿੱਚ ਏਕਾ ਕਿਵੇਂ ਹੋਊਗਾ? ਏਕੇ ਤੋਂ ਬਿਨਾਂ ਉਹ ਪੰਥਕ ਲਹਿਰ ਪੰਜਾਬ ਦੇ ਵਿੱਚ ਸਰਕਾਰ ਦੇ ਰੂਪ 'ਚ ਨਹੀਂ ਢਾਲੀ ਜਾ ਸਕਦੀ।
ਮੈਨੂੰ ਲੱਗਦਾ ਪਹਿਲਾਂ ਜਿਵੇਂ ਆਪਣੇ ਮਿਸਲਾਂ ਹੁੰਦੀਆਂ ਸੀ ਤੇ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਇਕੱਠੇ ਕੀਤਾ ਗਿਆ ਸੀਗਾ, ਫਿਰ ਰਾਜ ਦਵਾਇਆ ਸੀ ਮਹਾਰਾਜਾ ਰਣਜੀਤ ਸਿੰਘ ਜੀ ਉਹਨਾਂ ਨੂੰ ਵੀ ਭਾਈ ਵੀ ਨਹੀਂ ਤੁਸੀਂ ਇੱਥੇ ਇਕੱਠੇ ਹੋ ਕੇ ਵੀ ਜਦੋਂ ਤੁਸੀਂ, ਕਿਉਂਕਿ ਇਹ ਸਿੱਖਾਂ 'ਚ ਇਹ ਬੜੀ ਵੱਡੀ ਇਹ ਨਾ ਨਿਆਰੀ ਗੱਲ ਹੈ, ਇਹ ਰਹਿਣਗੇ ਨਾ ਬੇਸ਼ੱਕ ਅੱਡ, ਉਹ ਚਾਹੇ ਕਿਸੇ ਨਿਸ਼ਾਨ ਤੇ ਰਹੀ ਜਾਵੇ, ਉਹ ਕਿਸੇ ਨਿਸ਼ਾਨ ਤੇ ਰਹੀ ਜਾਣੇ, ਪਰ ਜਦੋਂ ਇਹਨਾਂ ਤੇ ਚੜ੍ਹ ਕੇ ਆਊਗਾ ਸਾਰੇ ਇਕੱਠੇ ਹੋ ਜਾਣਗੇ। ਉਵੇਂ ਇਹ ਜਿਹੜੀਆਂ ਜਿਵੇਂ ਮਿਸਲਾਂ ਹੁੰਦੀਆਂ ਸੀਗੀਆਂ ਪਹਿਲਾਂ ਉਹ ਇਕੱਠੇ ਹੋ ਜਾਂਦੇ ਸੀਗੇ, ਇਵੇਂ ਇਹਨਾਂ ਨੂੰ ਹੁਣ ਇੱਕ ਜਗ੍ਹਾ ਤੇ ਸਾਰਿਆਂ ਨੂੰ ਇਕੱਠੇ ਹੋਣਾ ਪਊਗਾ। ਬੇਸ਼ੱਕ ਉੱਥੋਂ ਆਪਣਾ ਅੰਮ੍ਰਿਤਪਾਲ ਸਿੰਘ ਆਪਦਾ ਨਿਸ਼ਾਨ ਤੇ ਲੜ ਰਹੇ ਆ, ਉਹ ਮਾਨ ਸਾਹਿਬ ਦੇ ਨਿਸ਼ਾਨ ਤੇ ਚਲੋ ਨਹੀਂ ਲੜੇ। ਸਰਬਜੀਤ ਸਿੰਘ ਦਾ ਕੋਈ ਕਹਿੰਦੇ ਕੋਈ ਆਪਦਾ ਮਸਲਾ ਹੈ, ਕੋਈ ਉਹਨਾਂ ਦਾ ਕੋਈ ਆਪਦਾ ਨਿੱਜੀ ਕੋਈ ਇਹਨਾਂ ਦੇ ਆਪਦੇ ਕੋਈ ਮਸਲੇ ਹੈਗੇ ਆ ਜਾਂ ਫੈਸਲੇ ਆ, ਕਿਉਂਕਿ ਉਹ ਵੀ ਪਹਿਲਾਂ ਦੋ ਵਾਰੀ ਮਾਨ ਸਾਹਿਬ ਦੇ ਵੱਲੋਂ ਚੋਣ ਨਿਸ਼ਾਨ ਤੇ ਲੜੇ ਆ ਤੇ ਬੀਬੀ ਵਿਮਲ ਕੌਰ ਖਾਲਸਾ ਵੀ ਇਹਨਾਂ ਦੇ ਨਿਸ਼ਾਨ ਤੇ ਲੜੇ ਤੇ ਜਿੱਤੇ ਆ। ਤੇ ਦੂਜੇ ਨੰਬਰ ਤੇ ਸਾਨੂੰ ਆਪਸ ਦੇ ਵਿੱਚ ਇਸ ਚੀਜ਼ 'ਚ ਨਹੀਂ ਪੈਣਾ ਚਾਹੀਦਾ ਵੀ ਅਸੀਂ ਆਪਦੀ ਵੋਟ ਵਧਾਈਏ, ਕਿਉਂਕਿ ਅਸੀਂ ਜਦੋਂ ਕੰਪੀਟੀਸ਼ਨ 'ਚ ਪੈ ਜਾਣਾ ਨਾ ਆਪਦੇ ਬੰਦੇ ਨਾਲ ਵੀ ਹੁਣ ਬਾਲਟੀ ਦੀ ਵੋਟ ਵਧਾਉਣੀ ਹੈ ਕਿ ਅਸੀਂ ਉਹ ਮਾਈਕ ਦੀ, ਨਹੀਂ, ਅਸੀਂ ਇਹ ਦੇਖਣਾ ਹੈ ਵੀ ਚਾਹੇ ਵਧੇ ਬਾਲਟੀ ਦੀ ਤੇ ਚਾਹੇ ਵਧੇ ਮਾਈਕ ਦੀ, ਸਾਡੇ ਬੰਦੇ ਜਿਹੜੇ ਸਾਡੇ ਨਾਲ ਦੇ ਭਰਾ ਉਹ ਜਿੱਤਣੇ ਚਾਹੀਦੇ ਆ। ਤੇ ਸੈਂਟਰ 'ਚ ਜਾ ਕੇ ਪਤਾ ਲੱਗੇ ਵੀ ਨਹੀਂ ਇਹ ਜਿਉਂਦੇ ਆ। ਤੁਸੀਂ ਸਾਨੂੰ ਜੇ ਦਿੱਲੀ ਰੋਲਿਆ ਜਾਂ ਹੋਰ ਧੱਕੇ ਕੀਤੇ ਆ, ਜੇ ਸਾਨੂੰ ਸਾਡੇ ਹੱਕ ਨਹੀਂ ਦਿੰਦੇ, ਤੁਸੀਂ ਸਦਾ ਸਾਨੂੰ NSA ਲਾਈਆਂ, ਸਾਡੇ ਬੰਦੇ ਤੁਸੀਂ ਰਿਹਾ ਨਹੀਂ ਕਰਦੇ ਬੰਦੀ ਸਿੰਘ, ਤੇ ਸਾਡੇ 'ਚ ਖੂਨ ਅੱਜ ਵੀ ਉਹੀ ਹੈਗਾ।
ਬਿਲਕੁਲ, ਜਿਵੇਂ ਇੰਡੀਆ ਗੱਠਜੋੜ ਹੋਇਆ ਉਵੇਂ ਇਹਨਾਂ ਦਾ ਪੰਜਾਬ ਗੱਠਜੋੜ ਹੋਣਾ
ਗੱਠਜੋੜ ਹੋਣਾ ਚਾਹੀਦਾ, ਚਾਹੇ 100, ਕਿਉਂਕਿ ਇਹ ਵਿਧਾਨ ਸਭਾ ਤੇ ਬੜਾ ਤਕੜਾ ਫੈਕਟਰ ਪੈਣਾ, ਇੱਥੋਂ ਸਰਕਾਰ ਹਿੱਲ ਸਕਦੀ ਹੈ। ਪਰ ਸਾਨੂੰ ਇਹ ਤਿੰਨੇ ਸੀਟਾਂ, ਉਦੋਂ ਪਹਿਲੀ ਗੱਲ ਆ ਵੀ ਤਿੰਨੇ ਸੀਟਾਂ ਜਿੱਤਣੀਆਂ ਪੈਣਗੀਆਂ। ਤਿੰਨੇ ਸੀਟਾਂ ਜਿੱਤ ਕੇ ਬਾਅਦ ਚ ਭਾਵੇਂ ਆਪ ਦੀਆਂ ਸੀਟਾਂ ਵੰਡ ਲੈਣ ਵੀ ਭਾਈ ਆਹ ਤੁਹਾਡੀਆਂ 50 60 ਤੁਹਾਡੀਆਂ, ਬਾਕੀ ਦੀਆਂ ਸੀਟਾਂ ਰਹਿੰਦੀਆਂ ਤੁਹਾਡੀਆਂ। ਜੇ ਕੋਈ ਉਦੋਂ ਛੋਟਾ ਉਹਨੂੰ ਕਹਿ ਦਿਓ ਵੀ ਭਾਈ ਆਹ 10 5 ਸੀਟਾਂ ਤੇਰੀਆਂ।
ਪਰ ਤੁਹਾਨੂੰ ਲੱਗਦਾ ਕਿ ਪੰਜਾਬ ਇਹਨਾਂ ਤਿੰਨਾਂ ਸੀਟਾਂ ਤੇ ਓਵਰ ਕੌਨਫੀਡੈਂਸ ਵੀ ਕਿਤੇ ਨਾ ਕਿਤੇ ਨਜ਼ਰ ਆ ਰਿਹਾ, ਕਿਤੇ ਉਹ ਸਾਡੇ ਖਿਲਾਫ ਨਾ ਭੁਗਤ ਜੇ?
ਕੌਣ?
ਜਿਹੜਾ ਓਵਰ ਕੌਨਫੀਡੈਂਸ ਨਜ਼ਰ ਆ ਰਿਹਾ ਖਾਸ ਕਰ ਪ੍ਰਚਾਰ ਦੇ ਵਿੱਚ, ਆਖਰੀ ਕੁਝ ਘੰਟੇ ਰਹਿ ਗਏ, ਗਲ ਨਾਲ ਲਾ ਕੇ ਰੱਖਣਾ ਪਊਗਾ ਲੋਕਾਂ ਨੂੰ, ਓਵਰ ਕੌਨਫੀਡੈਂਸ ਨਾ ਮਰਾ ਦੇ।
ਓਵਰ ਕੌਨਫੀਡੈਂਸ ਤਾਂ ਜੀ ਇਦਾਂ ਹੁੰਦਾ ਵੀ ਸਾਨੂੰ ਨਾ, ਕਿਉਂਕਿ ਜਦੋਂ ਓਵਰ ਕੌਨਫੀਡੈਂਸ ਸਾਨੂੰ ਆਉਂਦਾ ਨਹੀਂ ਹੁੰਦਾ, ਸਾਨੂੰ ਨਾਲ ਦੇ ਲਿਆ ਦਿੰਦੇ ਆ। ਮੈਂ ਤਾਂ ਅੱਗੇ ਗੱਲ ਕਰਦਾ ਹੁੰਦਾ, ਹਰੇਕ ਪੋਲੀਟੀਸ਼ੀਅਨ ਬੰਦੇ ਦੀ ਉਹਨੂੰ ਆਪਦੀ ਲੌਬੀ ਦਾ ਪਤਾ ਹੋਣਾ ਚਾਹੀਦਾ ਮੇਰੇ ਨਾਲ ਰਹਿਣ ਵਾਲੇ ਬੰਦੇ ਕਿਹੜੇ ਆ। ਸਾਡੇ 'ਚ ਜੇ ਬਾਹਲਾ ਜ਼ਿਆਦਾ ਸਾਡੇ 'ਚ ਹੌਸਲਾ ਆਇਆ ਪਿਆ ਵੀ ਅਸੀਂ ਜਿੱਤਣ ਵਾਲੇ ਆ, ਇਹ ਕਦੇ ਨਹੀਂ ਹੁੰਦਾ, ਕਿਉਂਕਿ ਇਹ ਤਿਲਕਣਬਾਜ਼ੀ ਦੀ ਖੇਡ ਹੈ ਸਿਆਸਤ ਤੇ ਕ੍ਰਿਕਟ। ਇੱਥੇ ਕੋਈ ਪਤਾ ਨਹੀਂ ਆਖਰੀ ਟਾਈਮ ਤੇ ਆਖਰੀ ਗੇਂਦ ਤੇ ਕਿਹਨੇ ਬਾਜੀ ਮਾਰ ਜਾਣੀ ਹੈ, ਕਿਉਂਕਿ ਇੱਕ ਸਕਿੰਟ ਦੀ ਖੇਡ ਹੁੰਦੀ ਹੈ ਜੀ ਵੋਟ ਵਾਲੀ ਤਾਂ। ਇੱਕ ਸਕਿੰਟ ਤੇ ਅਗਲੇ ਨੇ ਸਿਰਫ ਉਂਗਲ ਨੱਪਣੀ ਹੈ, ਉੱਥੇ ਤੁਹਾਡਾ ਫੈਸਲਾ ਅਗਲੇ ਨੇ ਕਰ ਦੇਣਾ ਵੀ ਮੈਂ ਕਿਹਦੇ ਵੱਲ ਹੋਇਆ। ਉਦੋਂ ਤੱਕ ਨਹੀਂ, ਸਾਨੂੰ ਵੋਟਾਂ ਪੈਣ ਤੋਂ ਬਾਅਦ, ਜਿੱਤਣ ਤੋਂ ਬਾਅਦ ਵੀ ਅਗਲੇ 5 ਸਾਲ ਤੱਕ ਵੀ ਗਲ ਲਾ ਕੇ ਰੱਖਣਾ ਪਊਗਾ, ਕਿਉਂਕਿ ਅਸੀਂ ਦੂਜੀ ਵਾਰ ਕਿਹੜਾ ਇਲੈਕਸ਼ਨ ਨਹੀਂ ਲੜਨਾ। ਇਹ ਕਿਹੜਾ ਕ੍ਰਿਕਟ ਦਾ ਮੈਚ ਆ ਵੀ ਆਹ ਸੀਰੀਜ਼ ਮੁੱਕ ਗਈ ਤੇ ਦੂਜੀ ਵਾਰੀ ਅਸੀਂ ਹੋਰ ਕਿਸੇ ਟੀਮ ਨਾਲ ਖੇਡਾਂਗੇ? ਨਹੀਂ। ਆਪਦੇ ਲੋਕਾਂ ਨੂੰ, ਚਾਹੇ ਉਹ ਆਪਦੇ ਹੋਣ ਬਗਾਨੇ ਹੋਣ, ਕੌਨਫੀਡੈਂਸ 'ਚ ਤਾਂ ਚਲੋ ਰਹਿਣਾ ਚਾਹੀਦਾ, ਪਰ ਓਵਰ ਨਹੀਂ ਹੋਣਾ ਚਾਹੀਦਾ। ਪਰ ਸਾਨੂੰ ਆਪਦੇ ਲੋਕਾਂ ਨੂੰ ਗਲ ਨਾਲ ਲਾ ਕੇ ਰੱਖਣਾ ਪਊਗਾ ਜੇ ਅਸੀਂ ਇੱਥੇ ਰਹਿਣਾ।
ਆਖਰੀ ਸਵਾਲ ਬਾਈ, ਤਿੰਨਾਂ ਸੀਟਾਂ ਦੇ ਉੱਤੇ ਸਾਇਲੈਂਟ ਵੋਟ ਨੂੰ ਬਹੁਤ ਵੱਡੀ ਤਾਕਤ ਮੰਨਿਆ ਜਾ ਰਿਹਾ ਹੈ। ਜਿਹੜੇ ਲੋਕ ਤਾਂ ਹੱਕ ਦੇ ਵਿੱਚ ਨੇ ਉਹ ਖੁੱਲ੍ਹ ਕੇ ਬੋਲ ਰਹੇ, ਪਰ ਜਿਹੜੇ ਲੋਕ ਬੋਲ ਨਹੀਂ ਰਹੇ, ਜਿਹੜੇ ਸਾਇਲੈਂਟ ਨੇ, ਉਹਨਾਂ ਨੇ ਰੁੱਖ ਕਹਿੰਦੇ ਚੇਂਜ ਕਰ ਦੇਣਾ ਸਿਆਸਤ ਦਾ ਤੇ ਇਹਨਾਂ ਸੀਟਾਂ ਦਾ ਵੀ।
ਬੀਤੇ ਕੱਲ ਸ਼ਹਿਰ ਧੂਰੀ ਵਿਖੇ ਉੱਥੇ ਜਿਹੜਾ ਹਿੰਦੂ ਭਾਈਚਾਰਾ, ਸ਼ਹਿਰੀ ਲੋਕ ਆ ਦੁਕਾਨਾਂ ਵਾਲੇ, ਉਹ ਮਾਨ ਸਾਹਿਬ ਦੀ ਗੱਡੀ ਚੜ੍ਹੇ ਸੀ। ਉਹ ਕਹਿੰਦੇ ਸੀ ਅਸੀਂ ਵੀ ਧੂਰੀ ਸ਼ਹਿਰ 'ਚ ਸਾਡੇ ਹਿੰਦੂ ਭਰਾ ਬੈਠੇ ਆ, ਅਸੀਂ ਉੱਪਰੋਂ ਸਤਿ ਸ੍ਰੀ ਅਕਾਲ ਇਦਾਂ ਕਰਕੇ ਆਪਦੇ ਲੋਕਾਂ ਤੋਂ ਵੋਟ ਮੰਗਾਂਗੇ ਅਸੀਂ ਮਾਨ ਸਾਹਿਬ ਵਾਸਤੇ। ਪਰ ਪਿੱਛੇ 2-3 ਭਰਾ ਹੋਰ ਖੜੇ ਸੀ, ਵੋਟ ਵੀ ਉਹਨਾਂ ਦੀ ਮਾਨ ਸਾਹਿਬ ਵੱਲ ਸੀ, ਸਪੋਰਟ ਵੀ, ਪਰ ਉਹ ਸਾਹਮਣੇ ਨਹੀਂ ਆ ਰਹੇ ਸੀ। ਉਹ ਕਹਿੰਦੇ ਸੀ ਵੀ ਅਸੀਂ ਉੱਪਰ ਨਹੀਂ ਚੜ੍ਹਦੇ। 5-7 ਤਾਂ ਚੜ੍ਹ ਗਏ, 2-4 ਥੱਲੇ ਰਹਿ ਗਏ। ਹੁਣ ਕਹਾਣੀ ਕੀ ਹੈ, ਪਰ ਉਹ ਵੋਟ ਕਿੱਧਰ ਜਾਣੀ ਸੀ? ਮਾਨ ਸਾਹਿਬ ਵੱਲ ਹੀ। ਹੁਣ ਕਿਉਂ? ਕਿਉਂਕਿ ਹਰੇਕ ਬੰਦੇ ਨੂੰ ਇਹ ਹੁੰਦਾ ਸਰਕਾਰ ਮੌਕੇ ਤੇ ਦੂਜੀ ਬੈਠੀ ਹੈ, ਸਰਕਾਰ ਤੋਂ ਚਾਹੇ ਕੋਈ ਵੀ ਬੰਦਾ, ਸਰਕਾਰ ਤੋਂ ਹਰੇਕ ਬੰਦਾ ਕਿਸੇ ਨਾ ਕਿਸੇ ਤਰੀਕੇ ਜਿਹਨੇ ਬਿਜ਼ਨਸ ਕਰਨਾ ਉਹਨੇ ਦਬਣਾ। ਫਿਰ ਪਿੰਡਾਂ 'ਚ ਵੋਟ ਲਾ ਲਓ, ਪਿੰਡਾਂ 'ਚ ਕਿਸੇ ਨੂੰ ਜੇ ਕਿਸੇ ਨੂੰ ਸਰਪੰਚ ਦਾ ਕੰਮ ਹੈ, ਕਿਸੇ ਨੇ ਮੋਹਰਾਂ ਲਵਾਉਣੀਆਂ, ਹਰੇਕ ਬੰਦੇ ਦਾ ਬੱਚਾ ਆਈਲੈਟਸ ਕਰਕੇ ਬਾਹਰ ਜਾਂਦਾ, ਪੇਪਰਾਂ ਤੇ ਸਰਪੰਚਾਂ ਦੀਆਂ ਮੋਹਰਾਂ ਲਵਾਉਣੀਆਂ, ਉਹ ਅੰਦਰ ਬੈਠੇ, ਪਰ ਉਹਨਾਂ ਨੂੰ ਇਹ ਪਤਾ ਵੀ ਸਾਡੇ ਨਾਲ ਚੰਗੀ ਹੋਈ ਹੈ 2022 'ਚ ਕਿ ਮਾੜੀ।
ਜੇ ਤਾਂ ਮਾੜੀ ਹੋਈ ਹੈ ਤਾਂ ਪੱਕੀ ਗੱਲ ਆ ਉਹ ਵਿਰੁੱਧ ਭੁਗਤਣਗੀਆਂ। ਇੱਥੇ ਬਹੁਤ ਪਿੰਡਾਂ 'ਚ ਪ੍ਰੋਗਰਾਮ ਹੈ ਅਸੀਂ ਕਰਦੇ ਸੀਗੇ ਤੇ ਲੋਕ ਕਹਿੰਦੇ ਸੀ ਵੀ ਹਾਂ ਭਾਈ ਅਸੀਂ ਪ੍ਰੋਗਰਾਮ ਤੇ ਨਹੀਂ ਆਉਂਦੇ, ਸਾਹਮਣੇ ਨਹੀਂ ਆਉਂਦੇ, ਤੁਹਾਨੂੰ ਕਹਿੰਦੇ ਵੀ ਕੁਛ ਨਹੀਂ, ਸਾਡੇ ਸਟਿੱਕਰ ਲਾ ਜਾਓ, ਪੋਸਟਰ ਲਾ ਜਾਓ, ਜੋ ਮਰਜ਼ੀ ਲਵਾ ਦਿਓ, ਇੱਕ ਸਾਡੀ ਫੋਟੋ ਨੂੰ ਲਾਇਆ, ਹਾਂ ਵੋਟ Simranjit Singh Mann ਨੂੰ ਪਾਵਾਂਗੇ। ਇਹ ਇਸ ਤਰੀਕੇ ਦੀ ਗੱਲ ਹੈਗੀ, ਕਿਉਂਕਿ ਸਰਕਾਰਾਂ ਨਾਲ ਕਦੇ ਵੀ ਸਾਇਲੈਂਟ ਵੋਟ ਨਹੀਂ ਹੁੰਦੀ।
ਉਸੇ ਤਰੀਕੇ ਸਾਇਲੈਂਟ ਵੋਟ ਲਗਭਗ ਹਰ ਕੈਂਡੀਡੇਟ ਕੋਲੇ ਹੋਊਗੀ, ਹੈ ਨਾ ਬਾਈ, ਜਿਹਨੇ ਆਪਦੀ ਲਿਹਾਜ਼ ਵੀ ਰੱਖਣੀ ਆ, ਜਿਹਨੇ ਕਹਿਣਾ ਵੀ ਖੁੱਲ੍ਹ ਕੇ ਆ ਗਿਆ ਤਾਂ ਮੇਰੀ ਦੂਏ ਨਾਲ ਵਿਗੜੂਗੀ।
ਬਿਲਕੁਲ, ਕਿਉਂਕਿ ਨਾ ਇਹ ਜਿਹੜੀ ਸਾਇਲੈਂਟ ਵੋਟ ਆ ਨਾ, ਇਹ ਸਰਕਾਰਾਂ ਨਾਲ ਨਹੀਂ ਹੁੰਦੀ। ਸਰਕਾਰ ਨੂੰ ਤਾਂ ਜਿਹਨੇ ਵੋਟ ਪਾਉਣੀ ਉਹ ਤਾਂ ਸਾਹਮਣੇ ਆਊਗਾ, ਉਹਨਾਂ ਤਾਂ ਸਰਕਾਰ ਤੋਂ ਕੰਮ ਲੈਣਾ।
ਕੀ ਐਨਾਲਾਈਜ਼ ਕਰਦੇ ਹੋ ਵੈਸੇ, ਜੇ ਇਸ ਵਾਰ ਵੋਟ ਸ਼ੇਅਰ ਵੱਧਦਾ ਹੈ, ਵੱਧ ਵੋਟ ਪੈਂਦੀ ਹੈ ਤਾਂ ਫਾਇਦਾ ਹੈਗਾ ਜਾਂ ਘਟਣ ਤੇ?
ਜਿੰਨੀ ਵੋਟ, ਜੇ ਤਾਂ ਆਪਾਂ ਇਹਨਾਂ ਦੀ ਗੱਲ ਕਰੀਏ ਨਾ ਤਿੰਨ ਸੀਟਾਂ ਦੀ, ਤੇ ਜਿੰਨੀ ਵੋਟ ਵਧੂਗੀ ਓਨਾ ਫਾਇਦਾ ਹੈ, ਕਿਉਂਕਿ ਉਹਨਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਕਿਉਂਕਿ ਉਹਦਾ ਮਿਆਰ ਡਿੱਗਣਾ ਬਹੁਤ ਜ਼ਰੂਰੀ ਹੈ, ਉਹ ਪਾਰਟੀ ਖਤਮ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਉਸ ਪਾਰਟੀ ਨੇ ਸਾਡੇ ਪੰਜਾਬ ਦਾ, ਪੰਜਾਬੀਆਂ ਦਾ, ਸਾਡੇ ਨੌਜਵਾਨਾਂ ਦਾ ਤੇ ਸਾਡੀ ਨੌਜਵਾਨੀ ਨੂੰ ਬਾਹਰ ਧੱਕਣ ਵਾਲਾ ਸਾਡਾ ਬਹੁਤ ਜ਼ਿਆਦਾ ਨੁਕਸਾਨ ਕੀਤਾ। ਤੇ ਮੈਂ ਤਾਂ ਕਹਿੰਦਾ ਜੇ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਖਤਮ ਹੋ ਜਾਂਦੀ ਹੈ ਤੇ ਉਦੋਂ ਬਾਅਦ 'ਚ ਨਵੀਆਂ ਪਾਰਟੀਆਂ ਪਿੱਛੇ ਖੜੀਆਂ, ਚਾਹੇ ਸ਼੍ਰੋਮਣੀ ਅਕਾਲੀ ਦਲ ਆਪਣਾ ਅੰਮ੍ਰਿਤਸਰ ਹੋਵੇ ਮਾਨ ਸਾਹਿਬ ਦੀ, ਪਿੱਛੇ ਪਾਰਟੀ ਇਹ ਤਿਆਰ ਖੜੀ ਹੈ। ਕਿਉਂਕਿ ਨਾਰਮਲ ਗੱਲ ਆ, ਜੇ ਬਠਿੰਡਾ ਸੀਟ ਬਾਈ ਜੀ ਹਰਸਿਮਰਤ ਕੌਰ ਬਾਦਲ ਗਈ ਹਾਰ, ਉਦੋਂ ਬਾਅਦ 'ਚ ਜਿੰਦੇ ਲੱਗ ਜਾਣੇ ਆ, ਕਿਉਂਕਿ ਸੀਟ ਜੇ ਬਠਿੰਡਾ ਹੀ ਇਹਨਾਂ ਤੋਂ ਨਾ ਜਿੱਤੀ ਗਈ, ਪਿਛਲੇ ਇਲੈਕਸ਼ਨ ਵੀ ਲੜੇ ਬੜੇ ਲੋਕਾਂ ਨੇ ਕਹਿਣਾ ਭਾਈ ਅਸੀਂ ਤੁਹਾਨੂੰ ਕਾਹਦੇ ਵਾਸਤੇ ਵੋਟ ਪਾਈਏ ਜਦੋਂ ਜਿੱਤਣਾ ਹੀ ਨਹੀਂ। ਜਿਵੇਂ ਬਸਪਾ ਵਾਲੇ ਖਤਮ ਹੋ ਗਏ, ਹੁਣ ਬਸਪਾ ਵਾਲਿਆਂ ਨੂੰ ਵੋਟ ਕਿਉਂ ਨਹੀਂ ਪੈਂਦੀ? ਉਹ ਕਹਿੰਦੇ ਭਾਈ ਤੁਸੀਂ ਇਲੈਕਸ਼ਨ 'ਚ ਖੜ ਜਾਣਾ, ਉਹ ਵੋਟ ਮੰਗਣੇ, ਉਹ ਕਹਿੰਦੇ ਜਦੋਂ ਇਹਨਾਂ ਨੂੰ ਜਿੱਤਣਾ ਹੀ ਨਹੀਂ ਵੋਟ ਪਾਉਣੀ ਕਾਹਦੇ ਵਾਸਤੇ ਆ? ਅੱਕਿਆ ਤਾਂ ਭਾਵੇਂ ਕੋਈ ਪਾ ਜੇ ਘਰੋਂ ਆਇਆ, ਪਰ ਵੋਟ ਹਰਸਿਮਰਤ ਬਾਦਲ ਜੇ ਜਿੱਤਦੀ ਹੈ ਤਾਂ ਪਾਰਟੀ ਖੜਦੀ ਹੈ। ਜੇ ਹਰਸਿਮਰਤ ਬਾਦਲ ਬਾਈ ਜੀ ਗਈ ਹਾਰ ਤੇ ਸ਼੍ਰੋਮਣੀ ਅਕਾਲੀ ਦਲ ਅੱਜ ਵੀ ਖਤਮ ਹੈ, ਕੱਲ੍ਹ ਵੀ ਖਤਮ ਹੈ ਤੇ ਪਰਸੋਂ ਵੀ ਖਤਮ ਹੈ, ਤੇ ਆਪਦੀ ਗੱਡੀਆਂ ਨੂੰ ਲਾ ਦੇਣ ਜਿੰਦੇ ਤੇ ਘਰੇ ਖੜੇ ਰਹਿਣ, ਕੋਈ ਲੋੜ ਨਹੀਂ।
ਬਹੁਤ ਬਹੁਤ ਧੰਨਵਾਦ ਬਾਈ ਤੁਸੀਂ ਗੱਲ ਕੀਤੀ।
ਸ਼ੁਕਰੀਆ ਬਾਈ ਜੀ।
ਸੋ sehajpal brar ਗੱਲਬਾਤ ਕਰ ਰਹੇ ਸੀ, ਪੰਜਾਬ ਦੀ ਸਿਆਸਤ ਕਿਹੜਾ ਰੁੱਖ ਲਏਗੀ ਖਾਸ ਕਰ 2027 ਚੋਣਾਂ ਨੂੰ ਕੁਝ ਘੰਟੇ ਰਹਿ ਗਏ। ਤੁਸੀਂ ਵੋਟ ਪਾਉਣ ਜ਼ਰੂਰ ਜਾਇਓ, ਆਪਦੇ ਹਰ ਕੈਂਡੀਡੇਟ ਨੂੰ ਸੁਣੋ, ਜਿਹੜੇ ਕੈਂਡੀਡੇਟ ਤੁਹਾਨੂੰ ਵਧੀਆ ਲੱਗਦੇ ਨੇ ਕਿ ਤੁਹਾਡਾ ਕੰਮ ਸੰਸਦ ਦੇ ਵਿੱਚ ਤੁਹਾਡੀ ਆਵਾਜ਼ ਚੱਕ ਸਕਦੇ ਆ, ਉਹਨੂੰ ਚੁਣ ਕੇ ਭੇਜੋ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, mitti ਦੇ ਲਈ।